ਕਿਸਾਨ ਵੀਰੋ ਤੇ ਭੈਣੋ, ਜੈ ਹਿੰਦ। ਲੈ ਕੇ ਹਾਜ਼ਰ ਹਾਂ ਤੁਹਾਡਾ ਆਪਣਾ ਪ੍ਰੋਗਰਾਮ ਮੇਰਾ ਪਿੰਡ ਮੇਰੇ ਖੇਤ। ਜਿਵੇਂ ਤੁਸੀਂ ਜਾਣਦੇ ਹੀ ਹੋ ਕਿ ਅਸੀਂ ਵੱਖ-ਵੱਖ ਦਿਨਾਂ 'ਚ ਵੱਖ-ਵੱਖ ਵਿਸ਼ਿਆਂ ਤੇ ਵੱਖ-ਵੱਖ ਮਾਹਰਾਂ ਨਾਲ ਗੱਲਬਾਤ ਕਰਦੇ ਹੀ ਰਹਿੰਦੇ ਹਾਂ। ਅੱਜ ਵੀ ਅਸੀਂ ਇਸੇ ਤਰ੍ਹਾਂ ਇੱਕ ਸੱਦਾ ਪੱਤਰ।
ਜੈ ਹਿੰਦ ਜੀ ਮਿੱਠਾ ਸਿੰਘ ਜੀ,
ਆਹਾ ਆਹਾ ਰਿਆੜ ਸਾਹਿਬ, ਜੈ ਹਿੰਦ ਜੀ, ਜੈ ਹਿੰਦ।
ਸਤਿ ਸ਼੍ਰੀ ਅਕਾਲ।
ਜੈ ਹਿੰਦ ਜੀ, ਜੈ ਹਿੰਦ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਵਾਹ ਜੀ ਵਾਹ, ਡਾਕਟਰ ਸਾਹਿਬ ਜਾਂਦੇ, ਆਜੋ ਆਜੋ ਇੱਧਰ ਆਜੋ, ਕਿਆ ਬਾਤ ਹੈ, ਬੈਠੋ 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 ਡਾਕਟਰ ਸਾਹਿਬ।
Thank you.
ਵਾਹ ਜੀ ਵਾਹ, ਵਾਹ ਜੀ ਵਾਹ, ਵਾਹ। ਹੋਰ ਸੁਣਾਓ ਰਿਆੜ ਸਾਹਿਬ?
ਬਹੁਤ ਵਧੀਆ ਮਿੱਠਾ ਸਿੰਘ ਜੀ।
ਵਾਹ ਠੀਕ ਹੈ ਜੀ, ਵਧੀਆ, ਚੜ੍ਹਦੀ ਕਲਾ ਚ ਆ। ਡਾਕਟਰ ਸਾਹਿਬ ਆਏ ਆ ਹੈ, ਤੇ ਇਹ ਤੋਂ ਪਹਿਲਾਂ ਵੀ ਸਿਲਸਿਲਾ ਅੱਗੇ ਸ਼ੁਰੂ ਕਰੀਏ, ਪਹਿਲੇ ਤੇ ਜਾਣ ਪਛਾਣ ਕਰਾ ਛੱਡੋ ਡਾਕਟਰ ਸਾਹਿਬ ਨਾਲ।
ਹਾਂ ਹਾਂਜੀ, ਬਿਲਕੁਲ ਜੀ ਮਿੱਠਾ ਸਿੰਘ ਜੀ। ਆ ਡਾਕਟਰ ਗੁਲਜ਼ਾਰ ਸਿੰਘ ਸੰਘੇੜਾ ਸਾਹਿਬ, ਜੋ ਡਾਇਰੈਕਟਰ ਖੇਤਰੀ ਖੋਜ ਕੇਂਦਰ ਕਪੂਰਥਲਾ, ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਦੇ ਸੇਵਾ ਨਿਭਾ ਰਹੇ।
ਜੀ ਜੀ ਜੀ, ਆਹਾ ਹਾ ਹਾ, ਕਿਆ ਬਾਤ, ਜੀ ਆਇਆਂ ਨੂੰ ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ
ਮੈਂ ਮਿਲਿਆ ਅੱਗੇ ਵੀ ਡਾਕਟਰ ਸਾਹਿਬ ਨੂੰ,
ਗਏ ਹੁਣੇ ਕਿਤੇ ਗੰਨੇ ਚੂਪਣ।
ਹਾਂ ਕਪੂਰਥਲੇ ਗਏ ਇਹਨਾਂ ਕੋਲ ਅਸੀਂ, ਪੂਰਾ ਦੇਖ ਕੇ ਆਏ ਸੀ ਇਹਨਾਂ ਦਾ।
ਜੀ। ਜੀ
ਹਾਂ, ਡਾਕਟਰ ਸਾਹਿਬ ਦਾ ਬੜਾ ਲੰਬਾ ਤਜਰਬਾ ਵਾ ਮਿੱਠਾ ਸਿੰਘ ਜੀ ਉੱਥੇ ਸ਼ੂਗਰ ਕੇਨ ਦਾ ਖਾਸ ਤੌਰ ਤੇ ਸਾਡਾ।
ਤੇ ਹਾਂ ਕਰਦੇ ਹਾਂ ਕਰਦੇ ਹਾਂ ਜੀ ਇਹਨਾਂ ਨਾਲ ਸਾਰੀ ਗੱਲਬਾਤ ਕਰਦੇ ਹਾਂ। ਤੁਸੀਂ ਸੁਣਾਓ, ਠੀਕ ਠਾਕ ਹੋ?
ਬਹੁਤ ਵਧੀਆ ਜੀ, ਬਹੁਤ ਵਧੀਆ।
ਵਧੀਆ ਹੀ ਚਾਹੀਦਾ।
ਦੇਖੋ ਤੁਸੀਂ ਬੁਲਾ ਲੈਂਦੇ ਹੋ, ਆਪਾਂ ਆ ਜਾਂਦੇ ਹਾਂ।
ਮੈਂ ਕਾਹਦਾ ਬੁਲਾਣਾ ਜੀ, ਉਹ ਕਿਰਪਾ ਉੱਪਰ ਵਾਲੇ ਦੀ ਹੈ, ਭਰਾਵਾਂ ਦੇ ਦਰਸ਼ਨ ਹੋ ਜਾਂਦੇ ਆ,
ਹਾਂਜੀ
ਬਿਲਕੁਲ ਬਿਲਕੁਲ
ਕਿਉਂ ਜੀ?
ਹਾਂਜੀ ਹਾਂਜੀ।
ਬਾਕੀ ਮੈਂ ਇਹ ਜ਼ਰੂਰ ਕਹਿੰਦਾ ਵੀ ਆਉਣ ਜਾਣ 'ਚ ਥੋੜ੍ਹਾ ਧਿਆਨ ਰੱਖੋ, ਅੱਜ ਕੱਲ੍ਹ ਟ੍ਰੈਫਿਕ ਬਹੁਤ ਵੱਧ ਗਈ ਆ, ਮੌਸਮ 'ਚ ਬਦਲਾਅ ਵੀ ਬਹੁਤ ਆ ਰਿਹਾ ਆ। ਦੇਖੋ ਤੁਸੀਂ ਚਾਰ ਦਿਨ ਪਹਿਲਾਂ ਧੁੰਦਾਂ ਸੀ, ਆ ਦੋ ਦਿਨ ਨਹੀਂ ਪਈਆਂ, ਪਰ ਆਉਣ ਵਾਲੇ ਦਿਨਾਂ ਦਾ ਪਤਾ ਕੋਈ ਨਹੀਂ।
ਹੂੰ ਹਾਂ ਬਿਲਕੁਲ, ਤੁਸੀਂ ਬੜੀ ਗੱਲ ਕੀਤੀ ਵਧੀਆ ਕਿ ਪਿਛਲੇ ਚਾਰ ਪੰਜ ਦਿਨ ਪਹਿਲਾਂ ਤੁਸੀਂ ਦੇਖਿਆ ਕਿ ਕਿੰਨੇ ਐਕਸੀਡੈਂਟ ਜਿਹੜੇ ਸੀ ਨਾ
ਬਿਲਕੁਲ।
ਜੀ ਜੀ, ਹੋਏ ਹੋਏ,
ਉਹ ਸੜਕਾਂ ਤੇ ਇਸ ਤਰ੍ਹਾਂ ਹੋ ਰਹੇ ਸੀ, ਤੇ ਉਹ ਇੱਕ ਸਾਵਧਾਨੀ ਨਾ ਵਰਤਣ ਨਾਲ ਹੋ ਰਹੇ ਸੀ।
ਬਿਲਕੁਲ ਬਿਲਕੁਲ ਬਿਲਕੁਲ
ਤੇ ਆ ਇੱਕ ਦੋ ਦਿਨ ਤੋਂ ਹੀ ਧੁੰਦ ਨਹੀਂ ਗੀ ਪਈ, ਪਰ ਸਵੇਰੇ ਹੁੰਦੀ ਜੇ
ਹੁੰਦੀ ਆ, ਠੰਡ ਤੇ ਹੁੰਦੀ ਹੁੰਦੀ ਆ।
ਤੇ ਸ਼ਾਮ ਨੂੰ।
ਸਰ, ਅੱਜ ਸਵੇਰੇ ਕਪੂਰਥਲੇ ਤੋਂ ਲੈ ਕੇ ਨਵਾਂ ਸ਼ਹਿਰ ਤੱਕ
ਹੂੰ
ਓਹ ਹੋ ਹੋ
ਬਹੁਤ ਧੁੰਦ ਸੀ ਤੇ ਅੱਗੇ ਫਿਰ ਧੁੱਪ ਸੀ
ਹਾਂ, ਤੇ ਆ ਆਉਣ ਵਾਲੇ ਦਿਨਾਂ 'ਚ ਨਾਲੇ ਕੁਦਰਤ ਦਾ ਪਤਾ ਕੋਈ,
ਬਿਲਕੁਲ
ਜੀ।
ਇਸ ਕਰਕੇ ਬਚਾਅ 'ਚ ਹੀ ਬਚਾਅ ਆ।
ਬਿਲਕੁਲ ਜੀ। ਵੇਖੋ ਆਪਾਂ ਕਹਿ ਦਿੰਨੇ ਆ ਵੀ ਆਈ ਬਸੰਤ ਤੇ ਪਾਲਾ ਡੰਤ, ਪਾਲਾ ਪਵੰਤ ਹੋ ਗਿਆ ਜੇ।
ਹਾਂ, ਹੁਣ ਤੇ ਪਾਲਾ ਪਵੰਤ ਹੋ ਗਿਆ।
ਤੇ ਨਾਲੇ ਨਾ ਵੇਖੋ ਜੀ, ਗੱਲ ਆ ਜਿੱਥੇ ਜਾਣਾ ਸਮੇਂ ਨਾਲ ਤੁਰ ਪੋ, ਕਿਉਂਕਿ ਜਿਹੜੀ ਹਨੇਰੇ ਦੀ ਧੁੰਦ ਵਾ ਨਾ, ਕਾਲੀ ਧੁੰਦ ਜਿਹੜੀ ਆ, ਉਹ ਬਹੁਤ ਮਾਰਦੀ।
ਜੀ ਜੀ ਜੀ। ਨਾਲੇ ਦੂਜੀ ਗੱਲ ਇਹ ਹੈ ਨਾ, ਅਸੀਂ ਆਪਣਾ ਧਿਆਨ ਤੇ ਲੈਂਦੇ ਹਾਂ ਰੱਖ ਡਾਕਟਰ ਸਾਹਿਬ, ਪਰ
ਹੂੰ
ਬਿਲਕੁਲ ਜੀ,
ਅਸੀਂ ਕਈ ਵਾਰੀ ਸਾਡਾ ਪਸ਼ੂ ਧਨ ਜਿਹੜਾ ਨਾ, ਉਹ ਵੀ ਤੇ ਠੰਡ ਉਹਨਾਂ ਨੂੰ ਵੀ ਤੇ ਲੱਗਦੀ ਹੈ ਨਾ,
ਹੂੰ ਆ
ਬਿਲਕੁਲ
ਉਹਨਾਂ ਦੇ ਵਾੜੇ ਤੇ ਵੀ ਪੱਲੀਆਂ ਪੁੱਲੀਆਂ ਪਾ ਕੇ ਰੱਖੀਏ, ਅੰਦਰ ਕੋਈ ਉਹ ਕਮਰਾ ਗਰਮ ਕਰਨ ਦਾ ਇੰਤਜ਼ਾਮ ਰੱਖੀਏ।
ਪਾ ਕੇ ਰੱਖੋ, ਬਿਲਕੁਲ ਬਿਲਕੁਲ, ਇੰਤਜ਼ਾਮ ਕਰੋ।
ਸਾਡੇ ਤੇ ਅਸੀਂ ਤੇ ਇੱਕ ਦੀ ਜਗ੍ਹਾ ਦੋ ਰਜਾਈਆਂ ਲੈ ਲੈਂਦੇ ਹਾਂ, ਹੈ ਨਾ।
ਆ ਹੂੰ
ਕਈ ਤੇ ਸਾਡੇ ਹੈਗੇ ਆ ਜਿਹੜੇ ਹੀਟਰ ਹਾਟਰ ਵੀ ਲਾ।
ਹੀਟਰ ਵੀ ਲਾ ਦਿੰਦੇ ਆ, ਪਰ ਖਿਆਲ ਨਾਲ ਹੀ ਰੱਖੋ।
ਸੋ ਗੱਲ ਹਾਂ, ਮੁੱਕਦੀ ਗੱਲ ਇਹ ਆ ਬਈ ਮੌਸਮ ਕੋਈ ਵੀ ਹੋਵੇ, ਜੇ ਧੁੰਦ ਦਾ ਆ, ਕੱਲ੍ਹ ਨੂੰ ਗਰਮੀ ਵੀ ਆਣੀ ਆ, ਫਿਰ ਉਹ ਮੌਸਮ ਬਦਲਦੇ ਰਹਿਣੇ ਆ।
ਹਾਂ ਹੂੰ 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 ਹੂੰ
ਆਵਾਜਾਈ ਦੇ ਸਾਧਨ ਸਾਡੇ ਸਹੀ ਹੋਣੇ ਚਾਹੀਦੇ ਆ, ਸਾਵਧਾਨੀ ਵਰਤਣੀ ਬਹੁਤ
ਜ਼ਰੂਰੀ।
ਜ਼ਰੂਰੀ
ਜ਼ਰੂਰੀ ਆ। ਭਾਅ ਇਹ ਆ ਜੀ ਮੰਡੀਆਂ ਦੇ।
ਆ ਸੁਣਾਓ ਜੀ।
ਲਓ ਜੀ, ਆਲੂ ਵਿਕਿਆ ਜਲੰਧਰ ਇੱਕ ਸੌ ਸੱਠ ਰੁਪਏ ਕੁਇੰਟਲ, ਲੁਧਿਆਣਾ ਤਿੰਨ ਸੌ ਰੁਪਏ, ਬੁਢਲਾਡਾ ਸੱਤ ਸੌ ਰੁਪਏ, ਫਾਜ਼ਿਲਕਾ ਬਾਰਾਂ ਸੌ ਰੁਪਏ, ਮੰਡੀ ਅਹਿਮਦਗੜ੍ਹ ਨੌ ਸੌ ਰੁਪਏ ਤੇ ਪਟਿਆਲਾ ਪੰਜ ਸੌ ਪੰਜਾਹ ਰੁਪਏ।
ਹਾਂਜੀ ਹਾਂਜੀ
ਪਿਆਜ਼ ਜਲੰਧਰ ਗਿਆਰਾਂ ਸੌ ਰੁਪਏ, ਲੁਧਿਆਣਾ ਬਾਰਾਂ ਸੌ ਰੁਪਏ, ਬੁਢਲਾਡਾ ਦੋ ਹਜ਼ਾਰ ਰੁਪਏ, ਫਾਜ਼ਿਲਕਾ ਤਿੰਨ ਹਜ਼ਾਰ ਰੁਪਏ, ਅਹਿਮਦਗੜ੍ਹ ਅਠਾਰਾਂ ਸੌ ਰੁਪਏ ਤੇ ਪਟਿਆਲਾ ਦੋ ਹਜ਼ਾਰ ਰੁਪਏ ਜੀ।
ਹੂੰ ਹਾਂਜੀ।
ਟਮਾਟਰ ਵਿਕਿਆ ਜੀ ਜਲੰਧਰ ਸੋਲਾਂ ਸੌ ਰੁਪਏ ਕੁਇੰਟਲ, ਲੁਧਿਆਣਾ ਸਤਾਰਾਂ ਸੌ ਰੁਪਏ, ਬੁਢਲਾਡਾ ਭਾਅ ਮਿਲਿਆ ਜੀ ਕੁਇੰਟਲ ਦਾ ਪੱਚੀ ਸੌ ਰੁਪਏ।
ਹਾਂਜੀ।
ਫਾਜ਼ਿਲਕਾ ਟਮਾਟਰ ਤਿੰਨ ਹਜ਼ਾਰ ਨੂੰ ਵਿਕ ਗਿਆ, ਮੰਡੀ ਅਹਿਮਦਗੜ੍ਹ ਚਾਰ ਹਜ਼ਾਰ ਰੁਪਏ ਤੇ ਪਟਿਆਲਾ 'ਚ ਭਾਅ ਮਿਲਿਆ ਜੀ ਸਤਾਈ ਸੌ ਰੁਪਏ ਕੁਇੰਟਲ ਟਮਾਟਰਾਂ ਦਾ।
ਹਾਂਜੀ।
ਹਰੇ ਮਟਰ ਅੱਜ ਜਲੰਧਰ ਅਠਾਰਾਂ ਸੌ ਰੁਪਏ, ਲੁਧਿਆਣਾ ਤੇਰਾਂ ਸੌ ਰੁਪਏ, ਬੁਢਲਾਡਾ ਦੋ ਹਜ਼ਾਰ ਰੁਪਏ ਕੁਇੰਟਲ, ਫਾਜ਼ਿਲਕਾ ਤਿੰਨ ਹਜ਼ਾਰ ਰੁਪਏ, ਅਹਿਮਦਗੜ੍ਹ ਪੱਚੀ ਸੌ ਰੁਪਏ ਤੇ ਪਟਿਆਲਾ ਹਰੇ ਮਟਰਾਂ ਦਾ ਭਾਅ ਰਿਹਾ ਜੀ ਦੋ ਹਜ਼ਾਰ ਰੁਪਏ ਕੁਇੰਟਲ।
ਹਾਂਜੀ।
ਫੁੱਲ ਗੋਭੀ ਅੱਜ ਜਲੰਧਰ ਸੱਤ ਸੌ ਰੁਪਏ ਕੁਇੰਟਲ, ਲੁਧਿਆਣਾ ਨੌ ਸੌ ਰੁਪਏ, ਬੁਢਲਾਡਾ ਵੀ ਨੌ ਸੌ ਰੁਪਏ, ਫਾਜ਼ਿਲਕਾ ਬਾਰਾਂ ਸੌ ਰੁਪਏ, ਅਹਿਮਦਗੜ੍ਹ ਦੋ ਹਜ਼ਾਰ ਰੁਪਏ ਤੇ ਪਟਿਆਲਾ ਤੇਰਾਂ ਸੌ ਰੁਪਏ ਕੁਇੰਟਲ ਦੇ ਹਿਸਾਬ ਨਾਲ ਜਿਹੜੀ ਆ ਫੁੱਲ ਗੋਭੀ ਵਿਕੀ ਆ।
ਹਾਂਜੀ।
ਇਹ ਤੇ ਸੀ ਜੀ ਮੰਡੀਆਂ ਦੇ ਭਾਅ ਆਪਾਂ ਦਿੱਤੇ ਸੁਣਾ।
ਹੂੰ ਬਿਲਕੁਲ ਜੀ, ਬਿਲਕੁਲ।
ਹੁਣ ਜਿਵੇਂ ਡਾਕਟਰ ਸਾਹਿਬ ਤੁਸੀਂ ਦੱਸਿਆ ਹੀ ਆ ਵੀ ਬਹੁਤ ਵੱਡੇ ਮਾਹਰ ਆ ਕਮਾਦ ਦੇ ਖਾਸ ਕਰਕੇ, ਤੇ ਅੱਜ ਡਾਕਟਰ ਸਾਹਿਬ ਨਾਲ ਜਿਹੜੀ ਸਮੇਂ ਤੇ ਗੱਲ ਕਰਨੀ ਬਣਦੀ ਆ ਉਹ ਇਹ ਆ ਵੀ ਬਹਾਰ ਰੁੱਤ ਦੇ ਕਮਾਦ ਦੀ ਸਫਲ ਕਾਸ਼ਤ।
ਹੂੰ ਹਾਂਜੀ, ਹੂੰ ਹਾਂਜੀ
ਜੀ।
ਠੀਕ ਹੈ ਜੀ।
ਹਾਂਜੀ।
ਕਿਸਾਨ ਵੀਰੋ ਤੇ ਭੈਣੋ, ਤੁਸੀਂ ਜੇ ਸਾਡੇ ਅੱਜ ਦੇ ਇਸ ਵਿਸ਼ੇ ਤੇ ਕੋਈ ਵੀ ਸਵਾਲ ਪੁੱਛਣਾ ਚਾਹੁੰਦੇ ਹੋ, ਸਾਨੂੰ ਤੁਸੀਂ ਟੈਲੀਫੋਨ ਕਰ ਸਕਦੇ ਹੋ। ਸਾਡਾ ਟੈਲੀਫੋਨ ਨੰਬਰ ਹੈ ਸਿਫਰ ਇੱਕ ਸੌ ਇਕਿਆਸੀ ਦੋ ਸੌ ਇਕਿਆਸੀ ਬਤਾਲੀ ਇਕਾਹਠ ਤੇ ਸਾਡਾ ਦੂਜਾ ਨੰਬਰ ਹੈ ਸਿਫਰ ਇੱਕ ਸੌ ਇਕਿਆਸੀ ਦੋ ਸੌ ਇਕਿਆਸੀ ਬਤਾਲੀ ਚੌਂਹਠ। ਇਹਨਾਂ ਚੋਂ ਕਿਸੇ ਇੱਕ ਨੰਬਰ ਤੇ ਫੋਨ ਕਰੋ, ਡਾਕਟਰ ਸੰਘੇੜਾ ਸਾਹਿਬ ਬੈਠੇ ਨੇ, ਤੁਹਾਡੇ ਸਵਾਲ ਦਾ ਜਵਾਬ ਦੇਣਗੇ। ਡਾਕਟਰ ਸਾਹਿਬ ਜੀ, ਉਹ ਕਮਾਦ ਸਾਡੀ ਇੱਕ ਵਾਹਵਾ ਪੈਸੇ ਦੇਣ ਵਾਲੀ ਵੀ ਫਸਲ ਆ, ਮਿੱਠੀ ਫਸਲ ਆ, ਮੇਰੇ ਵਾਂਗੂ।
ਜੀ ਜੀ, ਮਿੱਠੀ ਫਸਲ, ਬਿਲਕੁਲ
ਤੇ ਇਸ ਵੇਲੇ ਜੇ ਝਾਤ ਮਾਰੀਏ ਤੇ ਕੀ ਸਥਿਤੀ ਆ ਮੌਜੂਦਾ ਪੰਜਾਬ ਦੇ ਵਿੱਚ ਕਮਾਦ ਦੀ, ਤੇ ਇਹਦੇ 'ਚ ਆ ਜਿਹੜੀ ਸਮੱਸਿਆਵਾਂ ਕਿਹੜੀਆਂ-ਕਿਹੜੀਆਂ ਉਤਪੰਨ ਹੁੰਦੀਆਂ?
ਜੀ। ਹਾਂ ਸਰ, ਜਿੱਦਾਂ ਆਪਾਂ ਗੱਲ ਕਰ ਰਹੇ ਹਾਂ ਕਿ ਕਮਾਦ ਮਿੱਠੀ ਫਸਲ ਹੈ, ਬਾਰਾਂ ਤੋਂ ਚੌਦਾਂ ਮਹੀਨੇ ਖੇਤ ਦੇ ਵਿੱਚ ਰਹਿੰਦੀ ਹੈ। ਜਿੱਦਾਂ ਦੱਸਿਆ ਕਿ ਮੌਜੂਦਾ ਅੱਜ ਕੀ ਹਾਲਾਤ ਬਣੇ ਹੋਏ ਨੇ, ਇਹ ਜੋ ਸਮਾਂ ਹੈ ਅੱਜ, ਇਹ ਸਰ ਜਿਹੜਾ ਸਾਡੀ ਕਮਾਦ ਦੀ ਫਸਲ ਅੱਸੂ ਕੱਤੇ ਦੀ ਬੀਜੀ ਹੈ, ਉਹਨੂੰ ਜ਼ਿਮੀਂਦਾਰ ਸੰਭਾਲ ਰਿਹਾ।
ਜੀ ਜੀ, ਹਾਂ,
ਜਿਹੜੀ ਪਿਛਲੇ ਸਾਲ ਦੀ ਬੀਜੀ ਹੋਈ ਹੈ ਉਹਨੂੰ ਉਹ ਕੱਟ ਰਹੇ ਨੇ,
ਹੂੰ
ਹਾਂ
ਤੇ ਪੰਦਰਾਂ ਦਿਨ ਬਾਅਦ ਜਿਹੜੀ ਹੁਣ ਫੱਗਣ ਵਾਲੀ ਬਿਜਾਈ,
ਹੂੰ
ਹਾਂ, ਬਹਾਰ ਰੁੱਤ ਦੀ, ਹਾਂ,
ਜਿਹੜੀ ਬਹਾਰ ਰੁੱਤ ਦੀ ਕਹਿ ਲਓ ਤੁਸੀਂ, ਉਹਦੀ ਸ਼ੁਰੂ ਹੋਣ ਵਾਲੀ ਹੈ ਸਰ।
ਹੂੰ ਹੂੰ
ਕਿਆ ਬਾਤ,
ਤੇ ਇਹ ਜਿਹੜਾ ਟਾਈਮ ਹੈ ਇਸ ਟਾਈਮ, ਕਿਉਂਕਿ ਉਹਨਾਂ ਨੂੰ ਤਿੰਨ ਆਪਰੇਸ਼ਨ ਇਕੱਠੇ ਕਰਨੇ ਪੈਣੇ ਨੇ।
ਹਾਂ
ਹੂੰ
ਹਾਂ,
ਅੱਸੂ ਵਾਲਾ ਕਮਾਦ ਜੰਮ ਕੇ ਬਾਹਰ ਆਇਆ ਹੋਇਆ, ਉਹਨੂੰ ਹਲਕਾ ਪਾਣੀ ਲਾ ਕੇ ਉਹਨੂੰ ਸੰਭਾਲਣਾ ਜ਼ਰੂਰੀ ਹੈ।
ਹੂੰ ਹੂੰ
ਉਹਨੂੰ ਪਾਲਣਾ ਜ਼ਰੂਰੀ ਹੈ,
ਜਿਹੜਾ ਹੁਣ ਕਟਾਈ ਹੋ ਰਹੀ ਹੈ,
ਹੂੰ
ਹਾਂ,
ਕਈ ਵਾਰੀ ਉਹਦਾ ਮੋਢਾ ਵੀ ਰੱਖਣਾ,
ਹੂੰ
ਮੋਢਾ ਰੱਖਣਾ ਕਈਆਂ ਨੇ।
ਤਾਂ ਉਹ ਉੱਥੇ ਹੁਣ ਰੱਖਣਾ ਕਿ ਨਹੀਂ ਰੱਖਣਾ। ਜਿੱਦਾਂ ਹੁਣੇ ਥੋੜ੍ਹੀ ਦੇਰ ਪਹਿਲੇ ਤੁਸੀਂ ਗੱਲ ਕੀਤੀ ਹੈ ਕਿ ਦੋ ਦਿਨ ਪਹਿਲੇ ਧੁੰਦ ਪੈ ਰਹੀ ਸੀ, ਅੱਜ ਧੁੱਪ ਨਿਕਲੀ ਆ, ਕੱਲ੍ਹ ਦਾ ਪਤਾ ਨਹੀਂ।
ਹੂੰ
ਜੀ ਜੀ,
ਤਾਂ ਕੋਸ਼ਿਸ਼ ਇਹ ਕਰਨੀ ਹੈ ਕਿ ਜਿਸ ਖੇਤ ਦਾ ਮੋਢਾ ਰੱਖਣਾ ਹੈ ਉਹ ਜਾ ਕੇ ਫਰਵਰੀ ਦੇ ਪਹਿਲੇ ਹਫ਼ਤੇ ਰੱਖੇ।
ਹੂੰ ਹੂੰ
ਇਸ ਵੇਲੇ ਠੰਡ ਜ਼ਿਆਦਾ ਪੈ ਰਹੀ ਹੈ, ਉਹਦਾ ਫਟਾਰਾ ਘਟੂ
ਕੋਰੇ 'ਚ ਨਾ ਰੱਖੇ,
ਹੂੰ
ਜੀ।
ਕੋਰੇ 'ਚ ਨਾ।
ਤੇ ਉਹਦੇ 'ਚ ਇਹ ਹੈ ਕਿ ਜਿਹੜੀ ਹੁਣ ਕਟਾਈ ਹੋ ਰਹੀ ਹੈ ਸਰ, ਜਿਹੜੀ ਸਮੱਸਿਆ ਦੀ ਗੱਲ ਕੀਤੀ ਹੈ, ਮੈਂ ਹੁਣ ਫੀਲਡਾਂ 'ਚ ਹੀ ਘੁੰਮ ਰਿਹਾ ਸਰ ਪਿਛਲੇ ਦਸ ਪੰਦਰਾਂ ਦਿਨ ਤੋਂ ਵੀ ਤੋਂ, ਕਿ ਲੇਬਰ ਦੀ ਬੜੀ ਸ਼ਾਰਟੇਜ ਆਈ ਹੋਈ ਹੈ।
ਜੀ,
ਹੂੰ ਹੂੰ
ਜ਼ਿਮੀਂਦਾਰ ਭਰਾ ਬਹੁਤ ਪਰੇਸ਼ਾਨ ਨੇ ਕਿ ਜੋ ਪ੍ਰਵਾਸੀ ਲੇਬਰ ਸਾਡੇ ਆਉਂਦੀ ਸੀ
ਹੂੰ
ਹਾਂ
ਉਹ ਕਟਾਈ ਦੇ ਵਿੱਚ ਬਹੁਤ ਦਿੱਕਤ ਹੋ ਰਹੀ।
ਹੂੰ
ਕੁਛ ਮਿੱਲਾਂ ਦੇ ਜਾੜ ਦੇ ਵਿੱਚ ਗੰਨਾ ਨਹੀਂ ਪਹੁੰਚ ਪਾ ਰਿਹਾ ਪੂਰਾ,
ਹੂੰ
ਹਾਂ
ਤੇ ਮਿੱਲਾਂ ਨੂੰ ਮਤਲਬ ਬ੍ਰੇਕ ਦੇਣੀ ਪੈ ਰਹੀ ਹੈ, ਉੱਥੇ ਨੋ ਕੇਨ ਹੋ ਰਹੇ ਨੇ,
ਹੂੰ
ਹਾਂ।
ਉਹ ਵੱਡੀਆਂ ਪ੍ਰੋਬਲਮ ਇਸ ਵੇਲੇ ਆ ਰਹੀਆਂ।
ਹੂੰ ਹੂੰ
ਆਪਣਾ ਰਿਆੜ ਸਾਹਿਬ ਇੱਕ ਗੱਲ ਦੱਸਾਂ, ਪਹਿਲਾਂ ਨਾ ਇਹ ਫਾਇਦਾ ਹੁੰਦਾ ਸੀ ਜਦੋਂ ਆ ਸਾਰੇ ਪਰਿਵਾਰ ਰਲ ਮਿਲ ਕੇ ਰਹਿੰਦੇ ਸੀ ਨਾ, ਤੇ ਪਰਿਵਾਰ 'ਚੋਂ ਇੱਕ ਦੋ ਬੰਦੇ ਜਾ ਕੇ ਗੁੱਲੀਆਂ ਬਣਾਉਂਦੇ ਸੀ,
ਹੂੰ
ਜੀ
ਬਿਲਕੁਲ ਜੀ।
ਇੱਕ ਦੂਜੇ ਦੇ ਘਰਾਂ 'ਚ ਅਸੀਂ ਜਾਂਦੇ ਸੀ, ਛੋਟੇ ਹੁੰਦੇ ਜਾਂਦੇ ਰਹੇ
ਹਾਂ
ਜੀ ਬਿਲਕੁਲ ਬਿਲਕੁਲ
ਟਕੂਆ ਲੈ ਕੇ,
ਹਾਂ ਹਾਂ
ਜੀ,
ਹੈ ਨਾ,
ਹੂੰ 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 ਹੂੰ
ਹੂੰ
ਬੀ ਤਿਆਰ ਕਰਨਾ ਗੁੱਡੀਆਂ, ਉਹ ਜਿਹੜਾ ਜੋੜ ਵਾਲਾ ਉਹਨਾਂ ਨੂੰ ਦੇ ਦੇਣਾ ਤੇ ਉਹ ਜਿਹੜਾ ਚੂਪਣ ਵਾਲੀਆਂ ਕਰ ਲੈਣੀਆਂ।
ਹਾਂ ਬਿਲਕੁਲ।
ਕਰ ਲੈਣੀ ਹੈ, ਹਾਂਜੀ
ਬਿਲਕੁਲ।
ਹੁਣ ਛੋਟੇ ਛੋਟੇ ਪਰਿਵਾਰ ਆ, ਜਿੰਨੇ ਜੀ ਆ ਓਨੇ ਕੰਮ ਕਰਦੇ ਪਏ ਆ ਤੇ
ਹੂੰ ਹਾਂ ਬਿਲਕੁਲ,
ਜੀ,
ਲੇਬਰ ਘੱਟ ਆ, ਇਹ ਸਮੱਸਿਆਵਾਂ ਵੀ ਆ ਰਹੀਆਂ।
ਹਾਂ ਬਿਲਕੁਲ ਜੀ ਬਿਲਕੁਲ।
ਆ ਰਹੀਆਂ ਬਹੁਤ ਜ਼ਿਆਦਾ ਆ ਰਹੀਆਂ
ਅੱਛਾ ਸੰਘੇੜਾ ਸਾਹਿਬ, ਜਿਵੇਂ ਗੱਲ ਤੁਸੀਂ ਕੀਤੀ ਆ ਵੀ ਕਮਾਦ ਦਾ, ਔਰ ਮਿੱਠਾ ਸਿੰਘ ਹੁਣਾਂ ਨੇ ਵੀ ਗੱਲ ਕੀਤੀ ਆ ਕਿ ਚੰਗਾ ਤੇ ਚੋਖਾ ਮੁਨਾਫਾ ਵੀ ਇਹਦੇ ਵਿੱਚ ਆਪਾਂ ਨੂੰ ਮਿਲ ਜਾਂਦਾ।
ਜੀ। ਜੀ ਜੀ ਠੀਕ ਹੈ ਸਰ ਜੀ
ਜਦੋਂ ਆਪਾਂ ਪੈਦਾਵਾਰ ਦੀ ਗੱਲ ਕਰਦੇ ਹਾਂ ਤੇ ਅਸੀਂ ਸਮਝਦੇ ਹਾਂ ਕਿ ਉਹਦੇ ਵਿੱਚ ਢੁਕਵਾਂ ਸਮਾਂ ਨਾ ਜਿਹੜਾ ਫਸਲ ਲਾਉਣ ਦਾ, ਉਹ ਬਹੁਤ ਹੀ ਮੈਟਰ ਕਰਦਾ, ਬਹੁਤ ਜ਼ਰੂਰੀ ਆ ਇੱਕ ਕਿਸਾਨ ਵਾਸਤੇ।
ਜੀ ਜੀ ਬਹੁਤ ਜ਼ਿਆਦਾ ਸਰ, ਕਮਾਦ ਦੇ ਵਿੱਚ ਤੇ ਬਹੁਤ ਜ਼ਿਆਦਾ ਸਰ
ਤੇ ਇਹਦੇ ਬਾਰੇ ਤੁਸੀਂ ਸਾਡੇ ਦਰਸ਼ਕਾਂ ਨੂੰ, ਸਾਡੇ ਕਿਸਾਨ ਭਰਾਵਾਂ ਨੂੰ ਦੱਸੋ ਵੀ ਕਿਹੜਾ ਢੁਕਵਾਂ ਸਮਾਂ ਵਾ, ਬਿਲਕੁਲ ਕਿਹੜੇ ਮਹੀਨੇ 'ਚ ਆਪਾਂ ਨੂੰ ਕਮਾਦ ਜਿਹੜਾ ਲਾਉਣਾ ਚਾਹੀਦਾ ਤੇ ਵੱਧ ਪੈਦਾਵਾਰ ਜਿਹੜੀ ਤਾਂ ਕਿ ਸਾਨੂੰ ਇੱਕ ਏਕੜ ਤੋਂ ਮਿਲੇ।
ਜੀ, ਬਿਲਕੁਲ। ਹਾਂ ਸਰ, ਜਿੱਦਾਂ ਕਿ ਮੈਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਇਹ ਫਸਲ ਬਾਰਾਂ ਤੋਂ ਚੌਦਾਂ ਮਹੀਨੇ ਖੇਤ ਵਿੱਚ ਰਹਿੰਦੀ ਹੈ,
ਹਾਂਜੀ।
ਜੀ ਜੀ,
ਔਰ ਇਹਦੇ ਵਿੱਚ ਸਭ ਤੋਂ ਵੱਡਾ ਇੱਕ ਫੈਕਟਰ ਇਹ ਹੁੰਦਾ ਕਿ ਇਹਦੀ ਬਿਜਾਈ ਦਾ ਸਮਾਂ, ਕਿਉਂਕਿ ਕਈ ਵਾਰ ਅਸੀਂ ਇਹਨੂੰ ਲੰਬੇ ਅਰਸੇ ਦੀ ਫਸਲ ਹੋਣ ਕਰਕੇ ਅਪ੍ਰੈਲ ਮਈ ਦੇ ਵਿੱਚ ਵੀ ਚਲੇ ਜਾਂਦੇ ਹਾਂ।
ਹੂੰ
ਜੀ ਜੀ।
ਤੇ ਉਹ ਜਿਹੜੀ ਅਪ੍ਰੈਲ ਔਰ ਮਈ ਵਾਲੀ ਫਸਲ ਹੈ, ਉਹ ਜਾ ਕੇ ਜਦੋਂ ਸੱਤ ਅੱਠ ਮਹੀਨੇ, ਕਿਉਂਕਿ ਕਟਾਈ ਤੇ ਫਿਰ ਦਸੰਬਰ ਜਨਵਰੀ ਦੇ ਵਿੱਚ ਆਉਣੀ, ਉਹ ਫਸਲ ਟੋਰੀ ਸੱਤ ਤੋਂ ਅੱਠ ਮਹੀਨੇ ਦੀ ਹੁੰਦੀ ਹੈ, ਨਾ ਉਹਦੇ 'ਚ ਝਾੜ ਪੂਰੇ ਆਉਂਦੇ ਨੇ ਤੇ ਨਾ ਉਹਦੇ 'ਚ ਫਿਰ ਖੰਡ ਦੀ ਮਾਤਰਾ ਪੂਰੀ ਆਉਂਦੀ ਹੈ ਤੇ ਇੰਡਸਟਰੀ ਨੂੰ ਵੀ ਘਾਟਾ ਪੈਂਦਾ।
ਹਾਂਜੀ ਬਿਲਕੁਲ ਜੀ। ਹੂੰ ਹੂੰ ਘਾਟਾ ਪੈਂਦਾ ਹੂੰ
ਤਾਂ ਉਹਦੇ ਵਿੱਚ ਇਹ ਹੈ ਕਿ ਬਿਲਕੁਲ ਸਹੀ ਸਮਾਂ ਅਗਰ ਅਸੀਂ ਬਹਾਰ ਰੁੱਤ ਦੀ ਕਰਦੇ ਹਾਂ, ਕਿਉਂਕਿ ਜਦੋਂ ਸਾਡੀ ਸਰਦੀ ਖਤਮ ਹੋ ਰਹੀ ਹੈ, ਮਤਲਬ ਪੰਦਰਾਂ ਫਰਵਰੀ ਤੋਂ ਲੈ ਕੇ ਇਕੱਤੀ ਮਾਰਚ ਜਿਹੜਾ ਹੈ ਉਹ ਬਿਲਕੁਲ ਢੁਕਵਾਂ ਸਮਾਂ ਹੈ ਬਹਾਰ ਰੁੱਤ ਦੀ ਬਿਜਾਈ ਦਾ।
ਹੂੰ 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 ਇਹ ਡੇਢ ਮਹੀਨਾ ਮਿੱਠਾ ਸਿੰਘ ਜੀ।
ਪਲੱਸ ਮਾਈਨਸ ਪੰਜ ਚਾਰ ਦਿਨ ਮੌਸਮ ਦੇ ਹਿਸਾਬ ਨਾਲ ਕਿਤੇ ਮੀਂਹ ਪੈ ਗਿਆ ਜਾਏ, ਪਰ ਇਹ ਢੁਕਵਾਂ ਸਮਾਂ ਜੇ ਸਮੇਂ ਸਿਰ ਸਮੇਂ ਦੀ ਬਿਜਾਈ ਹੋ ਜਾਏ ਤੇ ਤੁਸੀਂ ਇਹ ਕਹਿ ਲਓ ਕਿ ਪੱਚੀ ਤੋਂ ਤੀਹ ਪਰਸੈਂਟ ਕੰਮ, ਕਿਉਂ ਜਦੋਂ ਢੁਕਵਾਂ ਸਮੇਂ ਤੇ ਅਸੀਂ ਬਿਜਾਈ ਕਰਨੀ ਹੈ, ਜਿਹੜੇ ਬਾਕੀ ਨਦੀਨ ਕੀੜੇ ਮਕੌੜੇ ਆਉਂਦੇ ਆ ਉਹ ਜੰਮਣ ਤੱਕ ਘੱਟ ਆਉਂਦੇ ਆ, ਪਰ ਜਿੱਦਾਂ ਅੱਗੇ ਗਰਮੀ ਆਉਂਦੀ ਹੈ ਆਪਾਂ ਲੇਟ ਹੁੰਦੇ, ਫਿਰ ਉਹਨਾਂ ਦਾ ਵੀ ਜ਼ਿਆਦਾ ਪ੍ਰਕੋਪ ਆ ਜਾਂਦਾ ਉਹਨਾਂ ਦੇ ਅਟੈਕ ਜ਼ਿਆਦਾ।
ਹੂੰ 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 ਆ ਬਿਲਕੁਲ ਜੀ। ਹਾਂ ਹੂੰ ਹੂੰ ਮਤਲਬ ਇਹ ਡੇਢ ਮਹੀਨੇ ਦੇ ਵਿੱਚ ਵਿੱਚ ਆਪਾਂ ਨੂੰ ਸਾਰੇ ਜਿਹੜੇ ਆਪਰੇਸ਼ਨ ਕਰ ਲੈਣੇ ਚਾਹੀਦੇ,
ਸਾ ਬਿਜਾਈ ਵਾਲੇ ਆਪਰੇਸ਼ਨ ਜਿਹੜੇ ਹੈਗੇ ਇਸ
ਕਰ ਲੈਣਾ।
ਕਰ ਲੈਣੇ ਚਾਹੀਦੇ।
ਵੇਲੇ ਖੇਤ ਤਿਆਰ ਕਰ ਲੈਣ ਔਰ ਫਰਵਰੀ ਦੇ ਵਿੱਚ ਜਿਹੜੀ ਬਿਜਾਈ ਸ਼ੁਰੂ ਕਰ ਦੇਣ,
ਹੂੰ ਬਿਲਕੁਲ ਜੀ, ਬਿਲਕੁਲ।
ਡਾਕਟਰ ਸਾਹਿਬ, ਗੱਲ ਇਹ ਆ, ਗੱਲ ਤੇ ਤੁਹਾਡੀ ਬਿਲਕੁਲ ਸਹੀ ਆ ਵੀ ਸਮੇਂ ਸਿਰ ਬਿਜਾਈ ਕੀਤੀ ਹੋਏਗੀ ਤੇ ਗਾਂਹ ਫਸਲ ਪੱਕਣ ਜਿਹੜੀ ਆ ਉਹਦੇ ਤੇ ਸਾਨੂੰ ਬਹੁਤ
ਹਾਂ ਹੂੰ
ਪੂਰਾ ਸਮਾਂ ਮਿਲਦਾ ਸਰ।
ਫਾਇਦਾ ਹੋਏਗਾ। ਪਰ ਗੱਲ ਤੇ ਇਹ ਆ ਵੀ ਬਿਜਾਈ ਤਾਂ ਕਰਾਂਗੇ ਜੇ ਅਸੀਂ ਇਹ ਜਾਣਾਂਗੇ ਵੀ ਅਸੀਂ ਕਿਹੜੀ ਕਿਸਮ ਬੀਜਣੀ ਆ,
ਜੀ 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 ਜੀ
ਆ ਬਿਲਕੁਲ ਜੀ।
ਕਿੱਥੇ ਬੀਜਣੀ ਆ ਤੇ ਕਿਹੜੀ ਕਿਸਮ ਬੀਜਣੀ ਆ, ਉੱਨਤ ਕਿਸਮਾਂ ਕਿਹੜੀਆਂ ਨੇ
ਹੂੰ
ਜੀ ਜੀ
ਹੂੰ
ਸਾਡੇ ਕੋਲ ਜਿਹੜੀਆਂ ਅਸੀਂ ਬਹਾਰ ਰੁੱਤ ਦੇ ਵਿੱਚ ਬੀਜ ਸਕਦੇ ਹਾਂ, ਤੇ ਇਹਨਾਂ ਨੂੰ ਕੋਈ ਕੀੜਾ ਕੂੜਾ ਵੀ ਲੱਗਦਾ?
ਜੀ ਜੀ ਹਾਂ ਸਰ, ਜਨਰਲੀ ਜਦੋਂ ਅਸੀਂ ਵੈਰਾਈਟੀਆਂ ਦੀ ਗੱਲ ਕਰਦੇ ਹਾਂ, ਕਮਾਦ ਦੀ ਕਿਸਮਾਂ ਦੀ ਗੱਲ ਕਰਦੇ ਹਾਂ, ਇਹ ਦੋ ਤਰ੍ਹਾਂ ਦੀਆਂ ਕਿਸਮਾਂ ਨੇ ਪੰਜਾਬ ਦੇ।
ਜੀ।
ਇੱਕ ਹੈ ਅਗੇਤੀ ਪੱਕਣ ਵਾਲੀ, ਦੂਜੀ ਹੈ ਦਰਮਿਆਨੀ ਪਛੇਤੀ ਪੱਕਣ ਵਾਲੀ।
ਹਾਂ ਹਾਂ।
ਅਗੇਤੀ ਪੱਕਣ ਵਾਲੀ ਉਹ ਹੁੰਦੀ ਹੈ ਜਿਹੜੀ ਕਿ ਦਸ ਮਹੀਨੇ ਵਿੱਚ ਪੱਕ ਕੇ ਤਿਆਰ ਹੋ ਗਈ।
ਅੱਛਾ ਜੀ।
ਪੱਕ ਕੇ ਤਿਆਰ ਹੋਣ ਦਾ ਮਤਲਬ ਕਿ ਉਹਦੇ ਜੂਸ ਦੇ ਵਿੱਚ ਜਿਹੜੀ ਮਿਠਾਸ ਦੀ ਮਾਤਰਾ ਹੈ ਉਹ ਸਤਾਰਾਂ ਪਰਸੈਂਟ ਆ ਜਾਵੇ ਤੇ ਉਹ ਪੂਰਾ ਪੱਕਿਆ ਹੋਇਆ।
ਹਾਂ ਹਾਂ। ਅੱਛਾ ਜੀ। ਹਾਂ ਹਾਂ।
ਤੇ ਦਰਮਿਆਨੀ ਪਛੇਤੀ ਕਿਸਮ ਉਹ ਹੈ ਜਿਹੜੀ ਦਸ ਮਹੀਨੇ 'ਚ ਜਾ ਕੇ ਇੰਨੇ ਪਰਸੈਂਟ ਸਤਾਰਾਂ ਅਠਾਰਾਂ ਪਰਸੈਂਟ ਉਹਦੇ 'ਚ ਮਿਠਾਸ ਬਣ ਜਾਵੇ।
ਹੂੰ
ਜੀ ਜੀ।
ਹੁਣ ਪੰਜਾਬ khetibarhi ਯੂਨੀਵਰਸਿਟੀ ਤੋਂ ਤੁਸੀਂ ਕਿਸਮਾਂ ਦੀ ਗੱਲ ਕੀਤੀ ਹੈ, ਵੈਸੇ ਤਾਂ ਅੱਜ ਦੀ ਡੇਟ ਵਿੱਚ ਪੰਦਰਾਂ ਕਿਸਮਾਂ ਨੇ
ਹਾਂ ਹਾਂ।
ਹੂੰ
ਵਾਹ,
ਜਿਹੜੀਆਂ ਸਿਫਾਰਸ਼ ਕੀਤੀਆਂ। ਸਭ ਤੋਂ ਪੁਰਾਣੀ ਕਿਸਮ ਸਾਡੀ ਸੀ ਓ ਜੇ ਚੌਂਹਠ ਹੈ,
ਚੌਂਠ ਬਹੁਤ ਪੁਰਾਣੀ ਆ।
ਹੂੰ
ਪਰ ਹੁਣ ਹਾਲ ਹੀ ਵਿੱਚ ਜਿਹੜੀ ਸਾਡੀ ਸੈਂਟਰ ਵੈਰਾਈਟੀ ਲੀਜ਼ ਕਮੇਟੀ ਤੋਂ ਸੀ ਓ ਪੀ ਬੀ ਸੌ ਸੌ ਆ ਗਈ ਹੈ।
ਹਾਂਜੀ। ਹੂੰ ਹੂੰ
ਤੇ ਤੁਸੀਂ ਕਹਿ ਲਓ ਕਿ ਸੀ ਓ ਪੀ ਬੀ ਪਚਾਨਵੇਂ, ਸੀ ਓ ਪੀ ਬੀ ਛਿਆਨਵੇਂ, ਸੀ ਓ ਪੀ ਬੀ ਅਠਾਨਵੇਂ, ਸੀ ਓ ਪੀ ਬੀ ਨੜਿਨਵੇਂ, ਸੀ ਓ ਪੀ ਬੀ ਸੌ, ਇਹ ਨਵੀਆਂ ਕਿਸਮਾਂ ਨੇ।
ਹੂੰ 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 ਹੂੰ
ਇਹਨਾਂ ਨੂੰ ਅਸੀਂ ਉਸ ਹਿਸਾਬ ਨਾਲ ਬਿਜਾਈ ਕਰਨੀ ਹੈ ਕਿ ਜਿਹੜੀਆਂ ਅਗੇਤੀਆਂ ਕਿਸਮਾਂ ਨੇ ਉਹਨਾਂ ਨੂੰ ਫਰਵਰੀ ਦੇ ਵਿੱਚ ਹੀ ਬੀਜ ਲਈਏ, ਕਿਉਂਕਿ ਉਹਨਾਂ ਨੇ ਦਸ ਮਹੀਨੇ 'ਚ ਪੱਕ ਕੇ ਤਿਆਰ ਹੋਣਾ, ਉਹਨਾਂ ਦੇ ਝਾੜ ਥੋੜ੍ਹੇ ਘੱਟ ਹੁੰਦੇ ਆ ਤੇ ਉਹਦੇ ਲਈ ਸਾਨੂੰ ਦਸ ਰੁਪਏ ਬਾਅਦ ਵਿੱਚ ਐਕਸਟਰਾ ਮਿਲ ਜਾਂਦੇ ਆ।
ਹੂੰ ਹੂੰ
ਹੂੰ ਹੂੰ ਹੂੰ ਹੂੰ।
ਤੇ ਜਿਹੜੀਆਂ ਦਰਮਿਆਨੀਆਂ ਕਿਸਮਾਂ ਨੇ ਉਹਨਾਂ ਨੇ ਬਾਰਾਂ ਮਹੀਨੇ ਲੈਣੇ ਆ, ਉਹ ਗੰਨਾ ਮੋਟਾ ਹੁੰਦਾ, ਉਹਨਾਂ ਦੇ ਝਾੜ ਪੂਰੇ ਆਉਂਦੇ ਆ।
ਹੂੰ ਹੂੰ
ਪਰ ਪੁਆਇੰਟ ਇਹ ਹੈ ਕਿ ਇਹਨਾਂ ਦੀ ਵਿਉਂਤਬੰਦੀ ਸਹੀ ਕਰਨੀ ਹੈ, ਕਿਉਂਕਿ ਜਿਹੜੀ
ਹੂੰ
ਹਾਂ
ਵਿਉਂਤਬੰਦੀ ਕਰਨੀ ਹੈ ਉਹ ਵੈਰਾਈਟੀ ਦੇ ਹਿਸਾਬ ਨਾਲ ਤੇ ਪਲੱਸ ਫਸਲ ਦੇ ਹਿਸਾਬ ਨਾਲ, ਕਿਉਂਕਿ ਮੋਢੀ ਫਸਲ ਵੀ ਰੱਖਣੀ ਆ, ਉਹ ਬੀਜਣੀ ਨਹੀਂ ਹੈਗੀ, ਉਹਦੇ 'ਚ ਜਿਹੜਾ ਅਸੀਂ ਆਲਰੇਡੀ ਗੰਨਾ ਕੱਟਿਆ ਹੈ, ਉਹਦੇ 'ਚ ਤਿਫਾਲੀ ਮਾਰ ਕੇ, ਗੋਡੀ ਮਾਰ ਕੇ, ਸਟੱਬਲ ਸ਼ੇਵਿੰਗ ਕਰਕੇ, ਖਾਦ ਪਾਣੀ ਪਾ ਕੇ ਉਹਨੂੰ ਤਿਆਰ ਕਰ ਲੈਣਾ।
ਹਾਂ
ਹੂੰ
ਪਰ ਜਿਹੜਾ ਲਹਿਰਾ ਗੰਨਾ, ਬੀਜੜ ਗੰਨਾ ਬੀਜਣਾ ਹੈ, ਜਿਹਦਾ ਢੁਕਵਾਂ ਸਮਾਂ ਸਾਡਾ ਲੱਗਿਆ ਹੋਇਆ, ਤਾਂ ਇਹਨਾਂ ਵਰਾਇਟੀਆਂ ਦਾ ਚੋਣ ਕਰਕੇ, ਕਿਉਂਕਿ ਇਹ ਜੋ ਵਰਾਇਟੀਆਂ ਸਿਫਾਰਸ਼ ਕੀਤੀਆਂ ਨਾ, ਇਹਨਾਂ ਨੂੰ ਕੀੜੇ ਮਕੌੜਿਆਂ ਲਈ ਵੀ ਚੈੱਕ ਕੀਤਾ ਹੋਇਆ, ਬਿਮਾਰੀਆਂ ਲਈ ਵੀ ਚੈੱਕ ਕੀਤਾ ਹੋਇਆ, ਤੇ ਉਹ ਘੱਟ ਆਉਂਦੇ ਆ ਤੇ
ਜੀ ਜੀ ਵਾਹ।
ਹੂੰ
ਝਾੜ ਵੀ ਪੂਰੇ ਦਿੰਦੇ ਆ, ਪ੍ਰੋਵਾਈਡਡ ਕਿ ਉਹਨਾਂ ਨੂੰ ਸਹੀ ਸਮੇਂ ਤੇ ਲਗਾਇਆ ਜਾਵੇ।
ਬਿਲਕੁਲ ਜੀ।
ਤੇ ਇਹੋ ਹੀ ਇਹਦੀ ਵਿਉਂਤਬੰਦੀ ਹੈ।
ਹੂੰ
ਇਹ ਵਿਉਂਤਬੰਦੀ ਸਰ ਕਿਸਮਾਂ ਦੀ ਬਹੁਤ ਜ਼ਿਆਦਾ।
ਵਾਹ, ਕੀ ਬਾਤ ਹੈ, ਕੀ ਬਾਤ।
ਡਾਕਟਰ ਸਾਹਿਬ, ਜਦੋਂ ਆਪਾਂ ਮੋਢੀ ਫਸਲ ਦੀ ਤੁਸੀਂ ਗੱਲ ਕੀਤੀ ਆ ਕਿ ਮੋਢੀ ਫਸਲ ਵੀ ਆਪਾਂ ਰੱਖਣੀ ਆ, ਤੇ ਇਸ ਮੋਢੀ ਫਸਲ ਤੋਂ ਵੱਧ ਝਾੜ ਲੈਣ ਵਾਸਤੇ ਕੋਈ ਉੱਨਤ ਢੰਗ ਜਿਹੜੇ ਹੋਣਗੇ, ਕੋਈ ਚੰਗੇ ਢੰਗ ਹੋਣਗੇ ਜਿਹਦੇ ਨਾਲ ਜਿੰਨਾ ਕੁ ਪਹਿਲਾਂ ਝਾੜ ਲਿਆ ਤੇ ਕਿਸਾਨ ਕਹਿੰਦਾ ਵੀ ਮੈਂ ਇਹ ਤੋਂ ਵੱਧ ਝਾੜ ਹੀ ਮੈਨੂੰ ਮਿਲੇ, ਇਹਦਾ ਵੀ ਕੋਈ ਢੰਗ ਹੁੰਦੇ ਆ?
ਜੀ ਜੀ ਹਾਂਜੀ ਹਾਂਜੀ ਜੀ ਮਿਲਣਾ ਚਾਹੀਦਾ ਹੈ। ਹਾਂ ਸਰ, ਮੋਢੀ ਫਸਲ ਦੀ ਜਿਹੜੀ ਸੰਭਾਲ ਹੈ, ਜੇ ਮੈਂ ਆਪਣੇ ਪੰਜਾਬ ਦੀ ਗੱਲ ਕਰਾਂ, ਅਸੀਂ ਮੋਢੀ ਫਸਲ ਨੂੰ ਫਸਲ ਨਹੀਂ ਸਮਝਦੇ।
ਹੂੰ
ਮੇਰੇ ਕਿਸਾਨ ਵੀਰ, ਮੈਂ ਇਹ ਸਪਸ਼ਟ ਕਰਦਾ ਕਿ ਉਹਨੂੰ ਅਸੀਂ ਫ੍ਰੀ ਦੀ ਫਸਲ ਸਮਝਦੇ ਹਾਂ।
ਹੂੰ ਹੂੰ
ਅੱਛਾ,
ਉਹ ਕਹਿੰਦੇ ਵੀ ਇਹ ਕਹਿੰਦੇ ਵੀ ਇਹ ਬੀਜਿਆ ਨਹੀਂ, ਇਹ ਜੋ ਆਪਣੇ ਆਪ ਹੋ
ਵੀ ਲੱਗਾ ਹੀ ਆ ਗਏ। ਹੂੰ ਉੱਗ ਜੂ।
ਇਹਨੇ ਤੇ ਹਾਂ
ਗਿਆ ਹੋ ਗਿਆ। ਪਰ ਇਸ ਤਰ੍ਹਾਂ ਨਹੀਂ ਹੈ, ਕਿਉਂਕਿ ਦੇਖੋ ਹੁਣ ਜਿਹੜਾ ਕਿਸਾਨ ਨੇ ਕਹਿ ਤਾ ਕਿ ਮੇਰੇ ਕੋਲ ਚਾਰ ਖੇਤ ਜਾਂ ਛੇ ਖੇਤ ਗੰਨਾ ਬੀਜਿਆ ਹੋਇਆ, ਆਹ ਤਿੰਨ ਖੇਤ ਮੈਂ ਮੋਢਾ ਰੱਖਣਾ ਹੈ, ਮੋਢੀ ਫਸਲ ਰੱਖਣੀ ਹੈ।
ਹਾਂ ਹਾਂ, ਮੋਢਾ ਰੱਖਣਾ।
ਹੁਣ ਇਸ ਵੇਲੇ ਉਹਦੇ ਕੋਲ ਕੀ ਹੈ ਕਿ ਖੋਰੀ ਪਈ ਹੋਈ ਹੈ, ਪਰਾਲੀ ਪਈ ਹੋਈ ਹੈ, ਉਹ ਉਹਦੇ ਨਾਲ ਕਵਰ ਕਰ ਦੇਵੇ, ਕਿਉਂਕਿ ਇਹਦੇ ਥੱਲੇ ਅੱਖਾਂ ਜ਼ਮੀਨ ਚੋਂ ਨਿਕਲੀਆਂ ਉਹਨਾਂ ਨੂੰ ਠੰਡ ਨਾ ਲੱਗੇ,
ਹੂੰ ਹੂੰ ਨਿਕਲਦੀਆਂ। ਹੂੰ
ਹਾਂ ਹਾਂ
ਉਹ ਉਹਦੀ ਤਿਆਰੀ ਕਰੇ। ਗੰਨੇ ਦੀ ਕਟਾਈ ਕਰੀਏ, ਮੈਨੂੰ ਪਤਾ ਕਿ ਮੈਂ ਕਟਾਈ ਕਰ ਰਿਹਾ, ਉਹ ਇੱਕ ਵਰਾਇਟੀ ਲੱਗੀ ਹੋਈ ਹੈ, ਲੇਬਰ ਉਹਨੂੰ ਕੱਟ ਰਹੀ ਹੈ।
ਹੂੰ
ਕਈ ਵਾਰ ਕੀ ਹੋਈ, ਬਾਰਾਂ ਤੋਂ ਚੌਦਾਂ ਮਹੀਨੇ ਦੀ ਫਸਲ ਆਪਾਂ ਬਾਰ-ਬਾਰ ਗੱਲ ਕਰ ਰਹੇ ਹਾਂ, ਕਈ ਵਾਰੀ ਪਿੱਛੇ ਕਿਸੇ ਟਾਈਮ ਕਿਤੇ ਚੂਹੇ ਨੇ ਖਰਾਬ ਕਰ ਲਿਆ
ਹੂੰ ਹੂੰ
ਹਾਂ
ਜਾਂ ਕਿਤੇ ਡਿੱਗ ਗਿਆ, ਉਹ ਪਾੜੇ ਪੈ ਗਏ, ਪਾੜਾ ਪੈ ਗਿਆ, ਮੀਟਰ ਦਾ ਵੀ ਹੋ ਸਕਦਾ, ਦੋ ਮੀਟਰ ਦਾ ਵੀ ਹੋ ਸਕਦਾ, ਲੇਬਰ ਕੱਟ ਕੇ ਚਲੀ ਗਈ।
ਹੂੰ ਹੂੰ ਹੂੰ
ਤੇ ਉੱਥੇ ਇਹ ਦੱਸਣਾ ਜ਼ਰੂਰੀ ਹੈ ਕਿ ਜਿਸ ਵਰਾਇਟੀ ਨੂੰ ਆਪਾਂ ਕੱਟ ਰਹੇ ਹਾਂ, ਕਟਾਈ ਦੇ ਸਮੇਂ ਉੱਥੇ ਪਤਾ ਲੱਗ ਜਾਂਦਾ, ਸਿਰਫ ਲੇਬਰ ਨੂੰ ਇੱਕ ਕਹੀ ਤੇ ਇੱਕ ਦਾਤੀ ਦੇਣੀ ਹੈ ਕਿ ਤੁਸੀਂ ਉਹਦਾ ਉਹ ਪੀਸ ਬਣਾ ਕੇ ਕਹੀ ਮਾਰ ਕੇ ਉੱਥੇ ਦੱਬ ਦਿਓ,
ਹੂੰ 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 ਆ
ਅੱਛਾ,
ਤਾਂ ਕਿ ਜਦੋਂ ਬਾਕੀ ਗੰਨੇ ਨੇ ਫਟਾਰਾ ਮਾਰਨਾ, ਇਹ ਵੀ ਨਿਕਲ ਕੇ ਬਾਹਰ ਆ ਜਾਵੇ।
ਤੇ ਇਹ ਵੀ ਨਿਕਲ ਆਵੇ। ਹੂੰ
ਬਾਅਦ ਚ ਤੁਹਾਡੇ ਜਦੋਂ ਗੰਨੇ ਦਾ ਨੰਬਰ ਪੂਰਾ ਹੋ ਗਿਆ ਖੇਤ ਦੇ ਵਿੱਚ,
ਹੂੰ
ਹਾਂ
ਤੇ ਤੁਹਾਡੀ ਜਿਹੜੀ ਮੋਢੀ ਦੀ ਫਸਲ ਬੂਟੇ ਪੂਰੇ ਹੋ ਗਏ, ਝਾੜ ਆਟੋਮੈਟਿਕਲੀ ਆਉਣਗੇ।
ਹੂੰ ਆ ਬਿਲਕੁਲ।
ਦੂਸਰਾ ਇਹ ਹੈ ਕਿ ਜਦੋਂ ਆਪਾਂ ਉਹਦੇ ਗੰਨੇ ਨੂੰ ਕੱਟਦੀ ਹੈ ਲੇਬਰ, ਉਹ ਉੱਪਰ ਜ਼ਮੀਨ ਤੋਂ ਕੱਟਦੀ ਹੈ, ਉਹ ਢਾਈ ਤੋਂ ਤਿੰਨ ਇੰਚ ਉੱਪਰ ਗੰਨਾ ਰਹਿ ਜਾਂਦਾ।
ਹੂੰ
ਹੂੰ
ਉਹ ਉੱਪਰ ਵਾਲਾ ਪੋਰਸ਼ਨ ਜਦੋਂ ਨੰਗਾ ਹੋ ਗਿਆ ਤੇ ਹਵਾ ਦੇ ਵਿੱਚ ਜਿਹੜੇ ਮਾਈਕਰੋ ਆਰਗੇਨਿਜ਼ਮ ਆਪਾਂ ਕਹਿੰਦੇ ਸੂਖਸ਼ਮ ਕਣ, ਉਹ ਉੱਲੀਆਂ ਉਹਦੇ ਚ ਆ ਕੇ ਉਹਨੂੰ ਖਰਾਬ ਕਰਦੀਆਂ।
ਹੂੰ
ਕਰਦੀਆਂ।
ਹੂੰ
ਜਦੋਂ ਥੱਲੇ ਜਾਂਦੀਆਂ ਨੇ ਜ਼ਮੀਨ ਦੇ ਵਿੱਚ, ਜਿੱਥੋਂ ਮੋਢਾ ਨੇ ਫਟਾਰਾ ਮਾਰਨਾ, ਉਹ ਖਰਾਬ ਹੋ ਜਾਂਦਾ।
ਹੂੰ ਹੂੰ
ਤਾਂ ਇਹਦੇ ਲਈ ਸਾਨੂੰ ਰੂਟੀਨ ਮੈਨੇਜਮੈਂਟ, ਜਿਹੜੇ ਕਿ ਸਟੱਬਲ ਸ਼ੇਵਿੰਗ ਕਰਕੇ ਬਰਾਬਰ ਕਰ ਦਈਦੀ, ਸ਼ੇਵ ਕਰ ਦਈਦੀ ਹੈ ਖੇਤ ਦੀ, ਤਾਂ ਕਿ ਉਹਦੇ ਵਿੱਚੋਂ ਜਿਹੜਾ ਫਟਾਰਾ ਨਿਕਲ ਕੇ ਆਉਣਾ, ਜਿਹੜੇ ਸੂਏ ਨਿਕਲ ਕੇ ਆਉਣੇ ਨੇ, ਚਾਹੇ ਉਹ ਪੰਜ ਨਿਕਲਣ, ਛੇ ਨਿਕਲਣ, ਚਾਰ, ਉਹ ਸਾਰੇ ਇੱਕੋ ਜਿਹੇ ਹੋਣ, ਉਹਨਾਂ ਦੀ ਗਰੋਥ ਚੰਗੀ ਹੋਏ।
ਹੂੰ ਹੂੰ ਆ ਹੂੰ
ਬਾਕੀ ਖਾਦ ਪਾਣੀ ਤੇ ਫਿਰ ਨਾਰਮਲ ਪਾਉਣਾ ਹੀ ਹੈ, ਤੇ ਫਸਲ ਪੂਰੀ ਭਰਪੂਰ ਆ ਜਾਂਦੀ ਹੈ।
ਪਾਣਾ ਹੀ ਆ, ਬਿਲਕੁਲ ਜੀ। ਆ
ਗੱਲ ਇਹੋ ਹੀ ਰਿਆੜ ਸਾਹਿਬ ਫਰਕ ਹੁੰਦਾ ਵੀ ਆਪ ਕੰਮ ਕਰਨਾ ਤੇ ਮਾਹਰ ਤੋਂ ਸਲਾਹ ਲੈ ਕੇ ਕੰਮ।
ਸਲਾਹ ਲੈਣੀ ਜੀ। ਆ ਕਿੱਡਾ ਵਧੀਆ ਪ੍ਰਬੰਧ ਦੱਸਿਆ ਇਹਨਾਂ ਨੇ।
ਹਾਂ ਡਾਕਟਰ ਸਾਹਿਬ, ਅੱਛਾ, ਬਹਾਰ ਰੁੱਤ ਦੀ ਗੱਲ ਚੱਲਦੀ ਪਈ ਆ।
ਹਾਂ
ਜੀ ਜੀ ਜੀ
ਬਹਾਰ ਰੁੱਤ ਦੀ ਜਿਹੜੀ ਅਸੀਂ ਬਿਜਾਈ ਕਰਨੀ ਆ, ਇਹਦੇ ਕੋਈ ਢੰਗ ਤਰੀਕੇ, ਮਤਲਬ ਕਿੰਨੀਆਂ ਅੱਖਾਂ ਵਾਲੀਆਂ, ਕਿੰਨੀਆਂ ਗੁੱਲੀਆਂ ਵਰਤਣੀਆਂ ਜਾਂ ਫਾਸਲਾ ਕਿੰਨਾ ਰੱਖਣਾ, ਕੋਈ ਤਰਤੀਬ ਨਾਲ ਦੱਸੋਗੇ ਸਾਨੂੰ?
ਜੀ ਜੀ ਹਾਂ, ਬਿਲਕੁਲ ਦੱਸਾਂਗੇ ਸਰ, ਕਿਉਂਕਿ ਗੰਨੇ ਦੀ ਜਿਹੜੀ ਬਿਜਾਈ ਹੈ ਸਰ, ਜਿਹੜਾ ਕਿ ਸਾਡਾ ਪੁਰਾਣਾ ਰਵਾਇਤੀ ਢੰਗ ਹੈ, ਜਿਹੜਾ ਅੱਜ ਵੀ ਅਕਸਰ ਸੱਠ ਤੋਂ ਸੱਤਰ ਪਰਸੈਂਟ ਤੱਕ ਲੋਕੀ ਉਹੀ ਫੋਲੋ ਕਰੇ ਕਿ ਜਿਹੜੇ ਸਾਡੇ ਆਲੂਆਂ ਵਾਲੇ ਰਿਜ਼ਰ ਹੈ
ਹੂੰ
ਹਾਂ,
ਉਹਦੇ ਨਾਲ ਹੀ ਗੰਨੇ ਦੀ ਬਿਜਾਈ ਕਰ ਰਹੇ, ਤੇ ਉਹਦੀ ਜਿਹੜੀ ਲਾਈਨ ਟੂ ਲਾਈਨ ਦੀ ਦੂਰੀ ਰੱਖ ਰਹੇ ਆਪਾਂ ਉਹ ਦੋ ਤੋਂ ਢਾਈ ਫੁੱਟ ਦੀ ਹੈ।
ਅੱਛਾ ਜੀ।
ਹੂੰ
ਹਾਂ ਹਾਂ
ਹੁਣ ਇਹ ਬਾਰਾਂ ਤੋਂ ਚੌਦਾਂ ਮਹੀਨੇ ਦੀ ਫਸਲ ਹੈ, ਖੇਤ ਦੇ ਵਿੱਚ ਰੱਖਣੀ ਹੈ। ਜਦੋਂ ਅਸੀਂ ਦੋ ਤੋਂ ਢਾਈ ਫੁੱਟ ਤੇ ਲਾਉਂਗੇ ਤਾਂ ਸਾਨੂੰ ਉਹ ਝਾੜ ਨਹੀਂ ਮਿਲਦੇ, ਕਿਉਂਕਿ ਜਦੋਂ ਇਹਨਾਂ ਬੂਝਾ ਮਾਰਨਾ ਤਾਂ ਤੁਹਾਡਾ ਇੱਕ ਗੰਨੇ ਦਾ ਵਜਨ ਛੇ ਸੌ ਗ੍ਰਾਮ, ਸੱਤ ਸੌ ਗ੍ਰਾਮ ਤੇ ਅੱਠ ਸੌ ਗ੍ਰਾਮ ਰਹਿ ਜਾਣਾ।
ਹਾਂ ਹਾਂ,
ਹੂੰ
ਆਹ ਜਿਹੜਾ ਵੈਰਾਈਟੀਆਂ ਦੀ ਮੈਂ ਤੁਹਾਡੇ ਨਾਲ ਗੱਲ ਕੀਤੀ ਹੈ, ਇਹ ਵੈਰਾਈਟੀਆਂ ਦੇ ਵਿੱਚ ਉਹ ਪੋਟੈਂਸ਼ੀਅਲ ਹੈ ਕਿ ਇੱਕ ਗੰਨਾ ਢਾਈ ਢਾਈ ਕਿੱਲੋ ਦਾ ਵੀ ਹੋ ਜਾਂਦਾ
ਅੱਛਾ ਜੀ। ਹਾਂ ਹਾਂ, ਓ ਹੋ ਹੋ ਹੋ, ਵਾਹ!
ਨੋ
ਬਸ ਸਿਰਫ ਬੀਜਣ ਦੇ ਢੰਗ ਨਾਲ ਹੀ ਫਰਕ ਪੈ ਜਾਂਦਾ।
ਬੀਜਣ ਦੇ ਢੰਗ ਨਾਲ। ਤਾਂ ਉਹ ਢਾਈ ਕਿੱਲੋ ਦਾ ਕਰਨਾ ਤੇ ਕਰਨਾ ਕਿਸ ਤਰ੍ਹਾਂ ਦਾ ਹੈ ਸਰ? ਉਹ ਇਸ ਤਰ੍ਹਾਂ ਕਰਨਾ ਕਿ ਅਸੀਂ ਢਾਈ ਫੁੱਟ ਨੂੰ ਛੱਡ ਕੇ ਇਹਨੂੰ ਜਿਹੜੀ ਸਾਡੀ ਡੂੰਘੀ ਵਹਾਈ ਤੇ ਚੌੜੀ ਵਿਧੀ,
ਹਾਂ
ਹੂੰ
ਆਪਾਂ ਜਿਹੜੀ ਕਹਿੰਦੇ ਆ ਕਿ ਡੂੰਘੀ ਵਹਾਈ ਤੇ ਚੌੜੀ ਵਾਈਡਰ ਰੋ ਸਪੇਸਿੰਗ ਔਰ ਟ੍ਰੈਂਚ ਪਲਾਂਟਿੰਗ,
ਹੂੰ ਹੂੰ
ਹਾਂ ਹਾਂ,
ਉਹਦੇ ਵਿੱਚ ਬਿਜਾਈ ਕਰਨੀ ਕਿ ਘੱਟੋ ਘੱਟ ਅਸੀਂ ਉਹਨੂੰ ਚਾਰ ਫੁੱਟ ਤੇ ਲੈ ਕੇ ਜਾਈਏ।
ਹੂੰ
ਅੱਛਾ ਜੀ।
ਚਾਰ ਫੁੱਟ ਤੇ ਵੀ ਜਦੋਂ ਡੂੰਘੀਆਂ ਖਾਲੀਆਂ ਦੇ ਵਿੱਚ ਅਸੀਂ ਉਹਦੀ ਬਿਜਾਈ ਕਰਦੇ ਹਾਂ ਤਾਂ ਜਦੋਂ ਬੂਟਾ ਜੰਮ ਕੇ ਬਾਹਰ ਆਉਂਦਾ ਸਰ, ਉਹਨੂੰ ਪੂਰੀ ਸੂਰਜ ਦੀ ਲਾਈਟ ਮਿਲਦੀ ਹੈ,
ਹਾਂ ਹਾਂ
ਹੂੰ
ਹਾਂ,
ਪੂਰੀ ਹਵਾ ਮਿਲਦੀ ਹੈ। ਜਦੋਂ ਅਸੀਂ ਖਾਦ ਪਾਣੀ ਉਹ ਖਾਲ ਦੇ ਵਿੱਚ ਪਾਉਂਦੇ ਹਾਂ, ਜਿੱਥੇ ਉਹਨੂੰ ਚਾਹੀਦੀ ਹੈ ਉਹ
ਹੂੰ
ਉਨੀ ਚਾਹੀਦੀ ਹੈ।
ਬੈਂਡਡ ਪਲੇਸਮੈਂਟ ਹੋ ਜਾਂਦਾ, ਉੱਥੇ ਹੀ ਪੈਂਦੀ ਹੈ ਤੇ ਉਹ ਬੂਟੇ ਦੀ ਜਿਹੜੀ ਗਰੋਥ ਚੰਗੀ ਆ ਜਾਂਦੀ ਹੈ, ਉਹਦੀਆਂ ਜੜ੍ਹਾਂ ਚੰਗੀਆਂ ਜਾਂਦੀਆਂ।
ਹਾਂ
ਜਿੰਨੀ ਅਸੀਂ ਖਾਦ ਪਾਣ ਇਨਪੁਟ ਪਾਉਂਦੇ ਹਾਂ, ਉਹ ਬੂਟਾ ਉਹਨੂੰ ਚੱਕ ਲੈਂਦਾ ਤੇ ਪੱਚੀ ਤੋਂ ਤੀਹ ਪਰਸੈਂਟ ਉਹਦੇ ਝਾੜ ਆਟੋਮੈਟਿਕਲੀ ਵੱਧ ਜਾਂਦੇ।
ਨਾ
ਹਾਂ,
ਤੇ ਉਹ ਜਿਹੜੀ ਚੌੜੀ ਵਿਧੀ ਹੈ ਉਹਦੇ ਨਾਲ ਇੱਕ ਇੱਕ ਸਾਡੇ ਨਦੀਨ ਨਾਲ ਤੇ ਹੋਰ ਇੱਕ ਪਲੱਸ ਪੁਆਇੰਟ ਉਹਦੇ ਵਿੱਚ ਇਹ ਹੈ ਕਿ ਜਦੋਂ ਜਿੱਦਾਂ ਆਪਾਂ ਗੱਲ ਕੀਤੀ ਕਿ ਲੇਬਰ ਘੱਟ ਆ ਗਈ ਸਰ, ਹੁਣ ਮਸ਼ੀਨਾਂ ਨਾਲ ਗੰਨੇ ਦੀ ਕਟਾਈ ਹੋ ਰਹੀ ਤੇ ਉਹਦੀ ਜਿਹੜੀ ਮਸ਼ੀਨ ਦੀ ਰਿਕੁਆਇਰਮੈਂਟ ਹੈ ਉਹ ਇਹ ਹੈ ਕਿ ਚਾਰ ਫੁੱਟ ਤੇ ਗੰਨਾ ਹੋਏ,
ਜੀ ਜੀ,
ਹੂੰ ਹੂੰ
ਗੰਨਾ ਡਿੱਗਦਾ ਨਹੀਂ ਸਰ। ਜੇ ਗੰਨਾ ਡਿੱਗਿਆ ਨਹੀਂ ਤੇ ਚੂਹੇ ਦੇ ਕੱਟਣ ਤੋਂ ਬਚ ਗਿਆ, ਤੇ ਉਹ ਜਿਹੜੀ ਫਸਲ ਹੈ ਸਾਡੇ ਉਹ ਵੀ ਝਾੜ ਸਾਨੂੰ ਐਡ ਅਪ ਕਰਦੀ ਹੈ।
ਹੂੰ
ਤੇ ਉਹ
ਹਾਂ ਹਾਂ
ਹੂੰ
ਝਾੜ ਵਧਾਉਣ ਲਈ ਸਾਨੂੰ ਵਾਈਡਰ ਰੋ ਸਪੇਸਿੰਗ ਤੇ ਜਾਣਾ, ਉਹਦੇ ਜਿਹੜਾ ਫਿਰ ਅੱਗੇ ਨਦੀਨ ਦਾ ਪ੍ਰਬੰਧਨ ਵਗੈਰਾ ਕਰਨਾ ਉਹ ਵੀ ਸੌਖਾ ਹੋ ਜਾਂਦਾ।
ਹੂੰ
ਜੇ ਬਾਅਦ ਵਿੱਚ ਕੋਈ ਮਾੜਾ ਮੋਟਾ ਕੀੜਾ ਮਕੌੜਾ ਆ ਗਿਆ, ਉਹਦੇ ਵਿੱਚ ਸਪਰੇਅ ਕਰਨੀ ਹੈ, ਕਿਉਂਕਿ ਚੌੜੀ ਵੀ ਦੇ ਵਿੱਚੋਂ ਤੁਸੀਂ ਛੋਟਾ ਟਰੈਕਟਰ ਲੈ ਕੇ, ਰੋਟਾਵੇਟਰੀ ਲੈ ਕੇ ਉਹ ਬੰਦੋਬਸਤ ਵੀ ਆਪਾਂ ਕਰ ਸਕਦੇ ਹਾਂ।
ਹੂੰ ਹੂੰ ਆ ਫਿਰ ਤੁਰ ਸਕਦਾ ਜੀ। ਹੂੰ ਹੂੰ
ਹਾਂ।
ਤੇ ਇਹ ਸਾਨੂੰ ਚੇਂਜ ਕਰਨਾ ਪੈਣਾ, ਇਹ ਸਮੇਂ ਦੀ ਇਸ ਵੇਲੇ ਜ਼ਰੂਰਤ ਹੈ ਸਰ ਕਿ ਡੂੰਘੀ ਤੇ ਚੌੜੀ ਵਿਧੀ ਨਾਲ ਜਾਣਾ, ਕਿਉਂਕਿ ਮਸ਼ੀਨੀਕਰਨ ਆ ਰਿਹਾ ਸਰ ਗੰਨੇ ਦੇ ਵਿੱਚ, ਲੇਬਰਾਂ ਆ ਨਹੀਂ ਰਹੀਆਂ, ਤੇ ਇਹ ਬਹੁਤ ਜ਼ਰੂਰੀ ਹੈ ਤਾਂ ਕਿ ਅਸੀਂ ਤੇ ਪੂਰੇ ਝਾੜ ਲੈ ਲਈਏ, ਇਹ ਜ਼ਰੂਰੀ ਕੰਪੋਨੈਂਟ।
ਹੂੰ ਬਿਲਕੁਲ ਜੀ, ਬਿਲਕੁਲ। ਹੂੰ ਹੂੰ ਹੂੰ
ਆਪਣਾ ਰਿਆੜ ਸਾਹਿਬ ਜੀ, ਉਹ ਕਿੱਥੇ ਅੱਠ ਸੌ ਗ੍ਰਾਮ ਦਾ ਗੰਨਾ ਤੇ ਕਿੱਥੇ ਢਾਈ ਕਿਲੋ ਦਾ ਗੰਨਾ,
ਹੂੰ ਬਿਲਕੁਲ ਜੀ,
ਜੀ ਜੀ ਜੀ,
ਤਿੰਨ ਗੁਣਾ ਝਾੜ ਤੇ ਇਹੋ ਹੀ ਵੱਧ ਗਿਆ
ਇਹੋ ਵੱਧ ਗਿਆ ਪ੍ਰਬੰਧ ਕਰਨ ਨਾਲ।
ਇਹੀ ਵੱਧ ਗਿਆ ਸਰ।
ਪ੍ਰਬੰਧ ਕਰਨ ਨਾਲ।
ਪਰ ਜੇ ਉਹਨੂੰ ਅਸੀਂ ਢਾਈ ਫੁੱਟ ਤੇ ਲਾਉਂਦੇ ਹਾਂ ਫਿਰ ਸਰ ਉਹ ਗਰੋਥ ਨਹੀਂ ਹੁੰਦੀ,
ਨਹੀਂ ਆਉਂਦੀ।
ਹੂੰ
ਤੇ ਇਹ ਕਰਕੇ ਸਾਨੂੰ ਕਰਨਾ ਪੈਣਾ ਸਰ।
ਅੱਛਾ ਸੰਘੇੜਾ ਸਾਹਿਬ, ਬਹਾਰ ਰੁੱਤ ਦਾ ਜਿਹੜਾ ਗੰਨਾ ਆਪਾਂ ਲਾਉਂਦੇ ਆ, ਤੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਵੱਲੋਂ ਜੇ ਕੋਈ ਰੱਬ ਨਾ ਕਰੇ ਨਦੀਨ ਵੀ ਨਾਲ ਹੀ ਉਗਾਉਂਦੇ ਆ, ਤੇ ਉਹਦਾ ਪ੍ਰਬੰਧ ਕਿਵੇਂ ਆਪਾਂ ਕਰ ਸਕਦੇ ਆ ਕਿ ਨਦੀਨ ਨਾ ਉਗਣ, ਔਰ ਕਿਹੜੀਆਂ ਸਿਫਾਰਸ਼ਾਂ ਤੁਸੀਂ ਕਰਦੇ ਹੋ ਕਿ ਕਿਹੜੀ ਦਵਾਈ ਦੇ ਨਾਲ ਆਪਾਂ ਇਹਨਾਂ ਨੂੰ ਉੱਗਣ ਤੋਂ ਬਚਾ ਸਕਦੇ?
ਹਾਂਜੀ ਜੀ ਜੀ ਜੀ, ਬਿਲਕੁਲ ਸਰ, ਬਿਲਕੁਲ ਜੀ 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 ਸਰ। ਜਿਹੜੇ ਇਹ ਨਦੀਨ ਹੈ, ਆਪਾਂ ਬਾਰ-ਬਾਰ ਕਹਿ ਰਹੇ ਹਾਂ ਗੰਨੇ ਦੀ ਫਸਲ ਹੈ, ਬਾਰਾਂ ਤੋਂ ਚੌਦਾਂ ਮਹੀਨੇ ਦੀ ਫਸਲ ਹੈ।
ਹੂੰ ਹੂੰ
ਇੱਥੇ ਇਹ ਵੀ ਦੱਸਦੇ ਕਿ ਇਹਦੇ 'ਚ ਜਿਹੜੇ ਨਦੀਨ ਆਉਂਦੇ ਆ ਇਹ ਇਕੱਠੇ ਨਹੀਂ ਆਉਂਦੇ, ਕਿਸ਼ਤਾਂ 'ਚ ਆਉਂਦੇ ਆ,
ਹੂੰ <laughs>
ਕਿਉਂਕਿ ਹੁਣ ਫੱਗਣ ਮਾਰਚ ਦੇ ਵਿੱਚ ਬਿਜਾਈ ਕਰਨੀ ਹੈ, ਇਸ ਵੇਲੇ ਨਦੀਨ ਅਲੱਗ ਆਉਣੇ ਆ,
ਹਾਂ
ਹਾਂ
ਜਦੋਂ ਗਰਮੀਆਂ ਤੋਂ ਬਾਅਦ ਮੌਨਸੂਨ ਸੀਜ਼ਨ ਆਉਣਾ ਤੇ ਉੱਥੇ ਅਲੱਗ ਆ ਜਾਣੇ, ਤੇ ਜਦੋਂ ਲੇਟ ਅਕਤੂਬਰ ਨਵੰਬਰ ਜਾਣਾ ਉੱਥੇ ਹੋਰ ਆ ਜਾਣੇ।
ਹੂੰ ਹੋਰ ਆ ਜਾਣੇ।
ਹਾਂ
ਤੇ ਉਹਨਾਂ ਦਾ ਜਿਹੜਾ ਬੰਦੋਬਸਤ ਪ੍ਰਬੰਧਨ ਕਰਨਾ, ਉਹਨਾਂ ਦਾ ਕੰਟਰੋਲ ਕਰਨਾ ਹੈ, ਉਹਦੀ ਪਲਾਨਿੰਗ ਸਾਨੂੰ ਉਸ ਤਰ੍ਹਾਂ ਹੀ ਕਰਨੀ ਪੈਣੀ।
ਹੂੰ
ਜੀ ਜੀ।
ਪੈਣੀ ਹੈ ਜੀ। ਹੂੰ
ਅਸੀਂ ਅਕਸਰ ਇਹ ਕਹਿੰਦੇ ਹਾਂ ਕਿ ਬਿਜਾਈ ਦੇ ਸਮੇਂ ਪੰਜਾਬ ਟੈਕਨੀਕਲ ਯੂਨੀਵਰਸਿਟੀ ਆਪਾਂ ਗੱਲ ਕਰ ਰਹੇ ਹਾਂ, ਸੌਰੀ, ਪੰਜਾਬ ਐਗਰੀਕਲਚਰ ਯੂਨੀਵਰਸਿਟੀ ਤੋਂ ਟੈਕਨੀਕਲੀ ਅਸੀਂ ਕਹਿੰਦੇ ਹਾਂ ਕਿ ਇੱਕ ਲਫ਼ਜ਼ ਅੰਗਰੇਜ਼ੀ 'ਚ ਲਿਖਿਆ ਕਿ ਪ੍ਰੀ ਇਮਰਜੈਂਸ, ਪੋਸਟ ਇਮਰਜੈਂਸ, ਜੰਮਣ ਤੋਂ ਪਹਿਲਾਂ, ਜੰਮਣ ਤੋਂ ਬਾਅਦ,
ਹੂੰ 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 ਹੂੰ
ਹਾਂ
ਕਿਹਦੇ ਜੰਮਣ ਤੋਂ ਪਹਿਲਾਂ, ਕਿਹਦੇ ਜੰਮਣ ਤੋਂ ਬਾਅਦ, ਇਹ
ਹੂੰ
ਹਾਂ
ਪਤਾ ਨਹੀਂ।
ਹੂੰ
ਜਿਹੜੀ ਉਹਨੂੰ ਕਮਾਦ ਦੀ ਬਿਜਾਈ ਕੀਤੀ ਹੈ,
ਹਾਂ
ਹੂੰ
ਉਹ ਡਿਪੈਂਡ ਕਰਦਾ ਕਿ ਜਿਸ ਖੇਤ ਦੇ ਵਿੱਚ ਆਪਾਂ ਬਿਜਾਈ ਕਰ ਰਹੇ ਹਾਂ ਉਹਦੇ ਉਸ ਟਾਈਮ ਕਿਸ ਤਰ੍ਹਾਂ ਦੇ ਹਾਲਾਤ ਨੇ।
ਜੀ।
ਆ
ਇੱਕ ਤਾਂ ਇਹ ਹੋ ਗਿਆ ਕਿ ਅਸੀਂ ਰੌਣੀ ਕਰਕੇ ਬੱਤਰ ਦੇ ਵਿੱਚ ਕਮਾਦ ਦੀ ਬਿਜਾਈ ਕਰ ਰਹੇ ਹਾਂ।
ਹੂੰ
ਦੂਸਰਾ ਇਹ ਕਿ ਕਈ ਵਾਰੀ ਹਾਲਾਤ ਇੱਦਾਂ ਦੇ ਹੁੰਦੇ ਕਿ ਅਸੀਂ ਰੌਣੀ ਨਹੀਂ ਕਰ ਸਕਦੇ, ਸੁੱਕੇ 'ਚ ਬੀਜ ਕੇ ਬਾਅਦ ਵਿੱਚ ਪਾਣੀ ਲਾ ਦਿੰਦੇ।
ਹੂੰ
ਜੀ।
ਹੁਣ ਜਿਹੜਾ ਗੰਨਾ ਹੈ ਕਮਾਦ, ਇਹ ਜੰਮਣ ਨੂੰ ਪੈਂਤੀ ਤੋਂ ਚਾਲੀ ਦਿਨ ਲੈਂਦਾ ਸਰ।
ਹਾਂ
ਹੂੰ
ਇਹਦੀ ਅੱਖ ਫੱਟ ਕੇ ਸੂਆ ਬਾਹਰ ਆਉਣ ਨੂੰ ਪੈਂਤੀ ਤੋਂ ਚਾਲੀ ਦਿਨ ਲੈਂਦਾ।
ਹੂੰ
ਖਾਲ ਵੀ ਕੱਢ ਲਈ, ਖਾਦ ਵੀ ਪਾ ਲਈ, ਨਦੀਨਨਾਸ਼ਕ ਵੀ ਪਾ ਲਿਆ, ਮਿੱਟੀ ਵੀ ਪਾ ਲਈ, ਬੱਤਰ ਦੇ ਵਿੱਚ ਘਰੇ ਜਾ ਕੇ ਸੋ ਗਏ।
ਹੂੰ
ਫਿਰ ਕਿਹਾ ਵੀ ਉੱਥੇ ਤਾਂ ਲਿਖਿਆ ਕਿ ਜੰਮਣ ਤੋਂ ਪਹਿਲਾਂ, ਇੰਤਜ਼ਾਰ ਕਰ ਲਿਆ ਗੰਨੇ ਦੇ ਜੰਮਣ ਤੋਂ ਪਹਿਲਾਂ।
ਹੂੰ
ਓ
ਜਦ ਤੱਕ ਗੰਨੇ ਨੇ ਪੈਂਤੀ ਦਿਨ 'ਚ ਜੰਮਣਾ, ਨਦੀਨ ਤੇ ਜੰਮ ਪੈਂਦੇ ਨੇ ਪੈਂਤੀ ਘੰਟੇ ਦੇ ਵਿੱਚ।
ਪਹਿਲ ਹਾਂ
ਪਿਆ ਬਿਲਕੁਲ ਜੀ।
ਉੱਥੇ ਉਹ ਜਿਹੜੀ ਪ੍ਰੀ ਐਮਰਜੈਂਸ ਹੈ ਸਰ ਕਿ ਉਹ ਬਹੱਤਰ ਘੰਟੇ ਦੇ ਅੰਦਰ ਅੰਦਰ ਪ੍ਰੋਵਾਈਡਡ ਕੰਡੀਸ਼ਨ ਕਿ ਨਵੀਂ ਖੇਤ 'ਚ ਹੋਣੀ ਜ਼ਰੂਰੀ ਹੈ।
ਹਾਂ ਹੂੰ ਹੂੰ
ਤੇ ਜਿਹੜੇ ਨਦੀਨ ਨਾਸ਼ਕ ਸਾਡੇ ਐਟਰਾਜੀਨ ਹੋ ਜਾਏ, ਮੈਟਰੀਬੂਜਨ ਹੋ ਜਾਏ, ਸਿਫਾਰਿਸ਼ ਕੀਤੀਆਂ ਹੋਈਆਂ ਨੇ, ਉਹਦੀ ਸਪਰੇਅ ਕਰ ਦਈਏ ਤੇ ਸਾਡੋ ਪੈਂਤੀ ਤੋਂ ਚਾਲੀ ਦਿਨ ਤੱਕ ਸਾਡਾ ਖੇਤ ਨਦੀਨਾਂ ਤੋਂ ਫ੍ਰੀ ਰਹੇ।
ਹੂੰ ਹੂੰ ਫਰੀ ਰਵੇਗਾ। ਆ
ਤੇ ਉਸ ਤੋਂ ਬਾਅਦ ਜਦੋਂ ਅਸੀਂ ਉਹਨੂੰ ਮਤਲਬ ਗੋਡੀ ਪਾਉਣੀ ਹੈ, ਪਹਿਲੀ ਗੋਡੀ ਹੋ ਗਈ, ਪਹਿਲਾ ਪਾਣੀ ਖਾਦ ਪਾਉਣੀ ਹੈ, ਉਸ ਤੋਂ ਬਾਅਦ ਉਹਦਾ ਫਟਾਰਾ ਹੋ ਜਾਣਾ, ਫਿਰ ਨਦੀਨ ਵੈਸੇ ਹੀ ਸਪਰੈਸ ਹੋ ਗਏ, ਇਹ ਪ੍ਰੀ ਐਮਰਜੈਂਸ ਹੋ ਗਿਆ।
ਹੂੰ ਆ ਹੂੰ
ਪਰ ਕਈ ਵਾਰ ਕੀ ਹੈ ਕਿ ਸਰ ਉਹ ਨਦੀਨ ਜੰਮ ਆਉਂਦੇ ਆ, ਜਿਹਦਾ ਪੋਸਟ ਐਮਰਜੈਂਸ ਦੀ ਆਪਾਂ ਗੱਲ ਕਰ ਰਹੇ ਹਾਂ। ਫਿਰ ਕੀ ਕਰਦੇ ਹਾਂ, ਜਦੋਂ ਉਹ ਜੰਮ ਕੇ ਬਾਹਰ ਆ ਗਏ ਤੇ ਅਸੀਂ ਉਹ ਕਰਦੇ ਵੀ ਸਪਰੇਅ ਕਰਨੀ ਸੀਗੀ, ਦਿਨ ਹੋ ਗਏ ਵੱਡੇ, ਪੈਂਤੀ ਚਾਲੀ ਦਿਨ ਹੋ ਗਏ,
ਹੂੰ
ਹੂੰ
ਉਹ ਨਦੀਨ ਸਖਤ ਹਾਰਡ ਹੋ ਜਾਂਦੇ ਸਰ।
ਹੂੰ
ਅੱਛਾ।
ਉੱਥੇ ਜਦੋਂ ਕੱਲੀ ਦਵਾਈ ਦੀ ਸਪਰੇਅ ਕਰਦੇ ਆ ਨਦੀਨ ਨਾਸ਼ਕ ਦੀ, ਉਹ ਅਸਰ ਨਹੀਂ ਕਰਦੇ, ਉੱਥੇ ਕਿਸਾਨ ਵੀਰ ਕੀ ਕਰਦੇ ਨੇ, ਪੰਜ ਸੌ ਗ੍ਰਾਮ ਐਟਰਾਜੀਨ, ਇੱਕ ਕਿਲੋ ਉਹਦੇ ਵਿੱਚ ਟੂ ਫੋਰ ਡਾਈ, ਚਾਰ ਸੌ ਗ੍ਰਾਮ ਉਹਦੇ ਵਿੱਚ ਮਤਲਬ ਮੈਟਰੀਬੂਜਨ, ਜਿਹੜੀ ਡੋਜ਼ ਸੱਤ ਸੌ ਤੇ ਅੱਠ ਸੌ ਗ੍ਰਾਮ ਦੀ ਦੇਣੀ ਹੈ ਉਹ ਡੇਢ ਕਿਲੋ ਦੀ ਹੋ ਜਾਂਦੀ ਹੈ।
ਨਹੀਂ ਕਰਦੀ ਜੀ। ਹੂੰ ਹੂੰ ਕਈ ਕੋ ਪਤਾ ਬੱਲੇ ਬੱਲੇ।
ਹਾਂ
ਉਹ ਡੇਢ ਕਿਲੋ ਦੀ ਨਦੀਨ ਨੂੰ ਤਾਂ ਰੋਕਦੀ ਹੈ, ਪਰ ਜਦੋਂ ਉਹਨੇ ਗੰਨੇ ਨੇ ਫਟਾਰਾ ਮਾਰਨਾ ਹੁੰਦਾ, ਉਹ ਵੀ ਤਾਂ ਨਦੀਨਾਂ ਦਾ ਹੀ ਭਾਈ ਹੈ, ਗਰਾਸੀ ਫੈਮਿਲੀ ਤੋਂ ਬਿਲੋਂਗ ਕਰਦਾ।
ਹੂੰ ਹੂੰ ਆ ਬਿਲਕੁਲ ਜੀ, ਉਹਦੇ ਤੇ ਫਰਕ ਪੈ
ਹਾਂ
ਉੱਥੇ ਜਿੱਥੇ ਛੇ ਗੰਨੇ ਬਣਨੇ ਉੱਥੇ ਚਾਰ ਬਣਨਗੇ।
ਹੂੰ
ਜਦੋਂ ਗੰਨੇ ਨਾਲ ਲੰਬਾ ਹੋਣਾ, ਥੱਲੇ ਦੀ ਮਿੱਟੀ ਜਿਹੜੀ ਗਿਆਰਾਂ ਸੈਂਟੀਮੀਟਰ ਦੀ ਹੋਣੀ ਹੈ ਉਹ ਚਾਰ ਦੀ ਰਹਿ ਜਾਣੀ, ਫਿਰ ਸਾਡੇ
ਹੂੰ
ਹਾਂ
ਝਾੜ ਮਾਰਦੇ। ਤੇ ਇਹ ਜਿਹੜੇ ਨਦੀਨ ਦਾ ਪ੍ਰਬੰਧਨ ਹੈ ਇਹ ਬਹੁਤ ਜ਼ਰੂਰੀ ਹੈ।
ਆ
ਟਾਈਮ ਤੇ ਕਰਨਾ।
ਹੂੰ ਤੇ ਬੜੇ ਤਰੀਕੇ ਨਾਲ ਕਰਨਾ।
ਹਾਂ, ਤੇ ਉਹਦੇ ਲਈ ਟੂ ਫੋਰ ਡੀ ਅਮਾਈਨ, ਉਹਦੇ ਲਈ sir two four D amine salt, sodium salt, ਤ੍ਰਿਸ਼ਕ ਟ੍ਰਿਸਕੇਲ ਦੀਆਂ ਸਿਫਾਰਸ਼ਾਂ ਕੀਤੀਆਂ ਹੋਈਆਂ ਨੇ, ਉਹ ਸਪਰੇਅ ਕਰ ਦਿਓ।
ਹੂੰ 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 ਹੂੰ
ਜਦੋਂ ਦੋ ਤੋਂ ਤਿੰਨ ਪੱਤੀ ਦੀ ਸਟੇਜ ਤੇ ਨਦੀਨ ਹੈਗੇ, ਸਪਰੇਅ ਕਰ ਦਈਏ, ਹੁੱਡ ਲਗਾ ਕੇ ਕਰੀਏ।
ਹੂੰ ਹੂੰ ਹੂੰ
ਗੰਨੇ ਤੇ ਕੋਈ ਅਸਰ ਨਹੀਂ, ਨਦੀਨ ਚੈੱਕ ਹੋ ਗਏ, ਗੰਨਾ ਪਲ ਜਾਂਦਾ ਸਰ। ਉਸ ਤੋਂ ਬਾਅਦ ਫਿਰ ਨਹੀਂ ਪੱਕੜ ਚੱਲਦਾ।
ਹਾਂ, ਬਿਲਕੁਲ ਜੀ।
ਬਿਲਕੁਲ ਗੱਲ ਸਹੀ ਹੈ ਜੀ।
ਆ
ਅੱਛਾ ਡਾਕਟਰ ਸਾਹਿਬ, ਬਹਾਰ ਰੁੱਤ ਦੇ ਕਮਾਦ ਦੀ ਗੱਲ ਚੱਲਦੀ ਪਈ ਆ ਤੇ ਜਿੱਥੇ ਨਦੀਨਾਂ ਦੀ ਗੱਲ ਕੀਤੀ ਆ, ਉੱਥੇ ਹੁਣ ਜੇ ਅਸੀਂ ਕੀੜਿਆਂ ਦੀ ਵੀ ਗੱਲ ਕਰੀਏ, ਕਿਉਂਕਿ
ਜੀ ਜੀ ਜੀ
ਹੂੰ
ਜੀ
ਉਹਨਾਂ ਨੇ ਵੀ ਆਪਣੇ ਟਾਈਮ ਤੇ ਆ ਹੀ ਜਾਣਾ।
ਆਪਣਾ ਕੰਮ ਕਰਨਾ ਹੀ ਆ।
ਬਿਲਕੁਲ ਸਰ।
ਬਹਾਰ ਰੁੱਤ ਦੀ ਫਸਲ ਤੇ ਖਾਸ ਤੌਰ ਤੇ ਕਿਹੜੇ ਕੀੜੇ ਹੱਲਾ ਕਰਦੇ ਆ ਤੇ ਆਪਾਂ ਉਹਨਾਂ ਦੀ ਰੋਕਥਾਮ ਕਿਵੇਂ ਕਰਨੀ?
ਜੀ ਜੀ ਹਾਂ ਬਿਲਕੁਲ ਸਰ, ਇਹ ਕਿਉਂਕਿ ਤੁਸੀਂ ਗੱਲ ਕਰੇ ਗੰਨਾ ਮਿੱਠਾ ਤੇ ਮਿਠਾਸ ਕਰਕੇ ਹਰ ਚੀਜ਼ ਇਹ ਤੇ ਆਉਂਦੀ ਆਉਂਦੀ ਹੈ।
ਹਾਂ ਹਾਂ
ਸਭ ਤੋਂ ਪਹਿਲਾਂ ਜਦੋਂ ਅਸੀਂ ਬਿਜਾਈ ਕਰਦੇ ਹਾਂ ਤੇ ਸਿਉਂਖ, ਟਰਮਾਈਟ ਜਿਹੜੀ ਕਹਿੰਦੇ ਆ,
ਜੀ ਜੀ ਜੀ
ਹੂੰ
ਇਹਦਾ ਅਟੈਕ ਆਉਂਦਾ, ਤਾਂ ਇਹਦੇ ਲਈ ਅਸੀਂ ਮਤਲਬ ਕਲੋਰੋ ਦੀ ਤੇ ਦੂਜਾ ਜਿਹੜਾ ਹੈਗਾ ਸਾਡੀ ਕੋਰਾਜਿਨ ਦੀ ਸਪਰੇਅ ਦਿੱਤੀ ਕਿ ਉਹਨੂੰ ਜਦੋਂ ਮੱਟੀਆਂ ਪੱਛੀਆਂ ਖੇਤ ਦੇ ਵਿੱਚ ਪਾਉਣੀਆਂ ਨੇ, ਉਸੇ ਟਾਈਮ ਉਹਨੂੰ ਡਰੈਂਚ ਕਰ ਦਿਓ ਲਾਈਨ ਦੇ ਵਿੱਚ।
ਹਾਂ ਹਾਂ ਅੱਛਾ ਜੀ।
ਉਹਦੇ 'ਚ ਦੋ ਕੀੜਿਆਂ ਦਾ ਸਾਡਾ ਬਚਾਅ ਹੋ ਜਾਂਦਾ, ਇੱਕ ਤੇ ਸਿਉਂਕ ਦਾ ਹੋ ਗਿਆ, ਦੂਸਰਾ ਜਿਹੜਾ ਅਸੀਂ ਅਗੇਤੀ ਫੋੜ ਦਾ ਗੜਵਾ ਕਹਿੰਦੇ ਹਾਂ, ਅਰਲੀ ਸ਼ੂਟ ਬੋਰ ਵੀ ਕਹਿੰਦੇ ਹਾਂ, ਕਨਸੂਆ ਵੀ ਕਹਿ ਦਿੰਦੇ ਹਾਂ।
ਹਾਂ ਬੜਾ ਹਾਂ ਹਾਂ
ਜਦੋਂ ਕਮਾਦ ਜੰਮ ਕੇ ਬਾਹਰ ਆਉਂਦਾ, ਡੇਢ ਕੁ ਮਹੀਨੇ ਦਾ ਹੁੰਦਾ, ਜਦੋਂ ਅਪ੍ਰੈਲ ਮਹੀਨਾ ਆਉਂਦਾ, ਉਹਦੀ ਵਿੱਚ ਦੀ ਗੋਭ ਕੱਟ ਦਿੰਦਾ ਉਹ,
ਹੂੰ
ਹਾਂ
ਜਦੋਂ ਉਹਨੂੰ ਖਿੱਚੀਏ ਤਾਂ ਬੜੇ ਆਰਾਮ ਨਾਲ ਨਿਕਲ ਜਾਂਦੀ ਹੈ।
ਹੂੰ
ਤੇ ਇਹ ਦੋ ਕੀੜੇ ਤੇ ਇੱਥੇ ਹੀ ਸ਼ੁਰੂਆਤੀ ਤੌਰ ਤੇ ਹੀ ਬਚਾਅ ਹੋ ਗਿਆ ਸਰ।
ਹੂੰ
ਉਸ ਤੋਂ ਬਾਅਦ ਜਿਹੜੀ ਬਹਾਰ ਰੁੱਤ ਦਾ ਜਿਹੜਾ ਮੇਨ ਕੀੜਾ, ਔਰ ਖਾਸ ਕਰਕੇ ਜਿਹੜੀ ਬਹਾਰ ਰੁੱਤ ਆਉਂਦੀ ਹੈ ਜਦੋਂ ਅਸੀਂ ਮੋਢੀ ਫਸਲ ਸਾਹਮਣੇ ਰੱਖੀ ਹੋਈ ਹੈ, ਕਿਉਂਕਿ ਇੱਕ ਤਾਂ ਨਵਾਂ ਬੀਜ ਲਿਆ, ਪੈਰਲਲ ਅਸੀਂ ਮੋਢੀ ਫਸਲ ਵੀ ਸੰਭਾਲ ਰਹੇ ਹਾਂ, ਉੱਥੇ ਕਾਲਾ ਖਟਮਲ,
ਹੂੰ
ਹੂੰ
ਬਲੈਕ ਬੱਗ ਉਹਨੂੰ ਕਹਿੰਦੇ ਆ, ਕਾਲੀ ਕੀੜੀ ਕਹਿ ਦਿੰਦੇ ਆ, ਉਹ ਆ ਜਾਂਦੀ ਹੈ ਸਰ।
ਹੂੰ
ਉਹ ਉਹਦਾ ਰਸ ਚੂਸਣ ਵਾਲਿਆਂ 'ਚ ਆਉਂਦੀ ਹੈ, ਉਹ ਉਹਦਾ ਰਸ ਚੂਸਦੀ ਹੈ, ਜਦੋਂ ਰਸ ਚੂਸਦੀ ਹੈ ਤਾਂ ਉਹਦਾ ਰੰਗ ਖੱਟਾ ਹੋ ਜਾਂਦਾ, ਉਹਦੀ ਗਰੋਥ ਨਹੀਂ ਚੰਗੀ ਆਉਂਦੀ, ਉਹ
ਹੂੰ
ਜੀ।
ਬੂਟੇ ਨੂੰ ਮਾਰ ਨਹੀਂ ਦਿੰਦੀ। ਤੇ ਉਹਦੇ ਵਿੱਚ ਜਿਹੜੀ ਕਲੋਰੋ ਹੈ, ਜਦੋਂ ਸਪਰੇਅ ਕਰਨੀ ਹੈ, ਅਕਸਰ ਲੇਬਰ ਜਦੋਂ ਸਪਰੇਅ ਪੰਪ ਨੂੰ ਯੂਜ਼ ਕਰੇ ਦਾਏਂ ਬਾਏਂ ਘੁਮਾਉਂਦੇ ਆ,
ਹੂੰ ਹੂੰ
ਹਾਂ
ਉਹਦੀ ਮਾੜੀ ਦੇ ਨੋਜ਼ਲ ਖੋਲ੍ਹ ਕੇ ਲਾਈਨ ਟੂ ਲਾਈਨ ਸਪਰੇਅ ਕਰੋ ਕਿ ਦਵਾਈ ਗੋਭ ਦੇ ਵਿੱਚ ਜਾਵੇ, ਕਿਉਂਕਿ ਉਹ ਇੱਕ
ਜਾਵੇ।
ਜਾਵੇ।
ਕੀੜੀ ਨਹੀਂ ਹੁੰਦੀ, ਉਹ ਪੰਜਾਹ ਤੋਂ ਸੱਠ ਸੱਠ ਕੀੜੀਆਂ ਤੁਹਾਡੀਆਂ ਇੱਕ ਗੋਭ ਦੇ ਵਿੱਚ ਨਜ਼ਰ ਆ ਜਾਂਦੀਆਂ, ਤੇ
ਜੀ ਜੀ।
ਹੂੰ ਹੂੰ ਨਹੀਂ ਹੋ ਸਕਦਾ।
ਜਦ ਤੱਕ ਉਹ ਦਵਾਈ ਗੋਭ 'ਚ ਨਾ ਪਵੇ ਤਦ ਤੱਕ ਉਹਦਾ ਬੰਦੋਬਸਤ ਨਹੀਂ ਹੁੰਦਾ ਸਰ।
ਹੂੰ
ਇਹ ਬਹਾਰ ਰੁੱਤ ਦੇ ਵਿੱਚ ਸ਼ੁਰੂਆਤੀ ਦੌਰ ਦੇ ਹੈ ਸਰ।
ਹੂੰ
ਉਸ ਤੋਂ ਬਾਅਦ ਵੱਡਾ ਇੱਕ ਕੀੜਾ ਆਉਂਦਾ, ਉਹਨੂੰ ਕਹਿੰਦੇ ਆ ਆਗ ਦਾ ਗੜਵਾ। ਜਿਹੜਾ ਜਦੋਂ
ਹੂੰ
ਹਾਂ, ਇੱਕ ਇੱਕ ਫੋਟ ਦਾ ਗੜੂਆ ਤੇ ਇੱਕ ਆਗ ਦਾ
ਇੱਕ
ਆਗ ਦਾ ਗੜਵਾ।
ਗੜੂਆ।
ਆਗ ਦਾ, ਜਦੋਂ ਗੰਨਾ ਤੁਹਾਡਾ ਬਣ ਗਿਆ, ਦੋ ਚਾਰ ਫੁੱਟ ਦਾ ਹੋ ਗਿਆ, ਉਸ ਤੋਂ ਬਾਅਦ ਜਿਹੜਾ ਟੌਪ ਜਿਹਨੂੰ ਕਹਿ ਦਿੰਦੇ
ਹੂੰ
ਆਗ ਲੱਗਣਾ ਜਿਹਨੂੰ।
ਆਗ, ਉਹ ਆਗ ਦਾ ਗੜਵਾ ਸਾਡਾ ਜੂਨ ਦੇ ਪਹਿਲੇ ਹਫਤੇ ਤੇ ਜੁਲਾਈ 'ਚ ਆਉਣਾ ਸ਼ੁਰੂ ਹੁੰਦਾ, ਉਹਦੀਆਂ ਤਿੰਨ ਸਟੇਜਿਸ ਆ ਜਾਂਦੀਆਂ ਸਰ।
ਹਾਂ
ਹੂੰ
ਉੱਥੇ ਕਿਤੇ ਕਿਸਾਨ ਵੀਰ ਧੋਖਾ ਖਾ ਜਾਂਦੇ, ਉੱਥੇ ਇੱਕ ਬਿਮਾਰੀ ਵੀ ਆਉਂਦੀ ਹੈ,
ਹੂੰ
ਅੱਛਾ ਜੀ।
ਉਹਨੂੰ ਪੋਕਾ ਬੋਈ ਕਹਿੰਦੇ ਆ।
ਹੂੰ ਹੂੰ
ਉਹਦਾ ਟਾਈਮ ਵੀ ਉਹ ਹੈ, ਉਸ ਟੌਪ ਬੋਰ ਦੇ ਆਉਣ ਦਾ ਵੀ ਉਹੀ ਹੈ।
ਹੂੰ
ਫਰਕ ਸਿਰਫ ਇਹ ਹੈ ਕਿ ਜਦੋਂ ਉੱਥੇ ਕੀਟ ਆਇਆ, ਕੀੜਾ ਆਇਆ ਤਾਂ ਕੀਟਨਾਸ਼ਕ ਦੀ ਸਪਲਾਈ ਕਰਨੀ ਹੈ, ਤੇ ਜੇ ਉੱਥੇ ਬਿਮਾਰੀ ਆਈ ਹੈ ਤਾਂ ਉੱਲੀ ਨਾਸ਼ਕ ਦੀ ਕਰਨੀ ਹੈ,
ਹੂੰ
ਜੀ ਜੀ ਜੀ
ਹੂੰ
ਪਰ ਉਹ ਨਿਸ਼ਾਨੀ ਨੂੰ ਦੇਖ ਕੇ ਕਰਨੀ ਹੈ ਸਰ।
ਜੀ ਬਿਲਕੁਲ ਗੱਲ ਇਹ ਹੈ ਵੀ ਵੇਲੇ ਦਾ ਕੰਮ ਤੇ ਕਵੇਲੇ ਦੀਆਂ ਟੱਕਰਾਂ,
ਬਿਲਕੁਲ ਜੀ, ਬਿਲਕੁਲ। ਟੱਕਰਾਂ ਕੋਈ ਫਾਇਦਾ ਨਹੀਂ ਉਹ।
ਟੱਕਰਾਂ।
ਕੋਈ।
ਜੀ
ਤੇ ਆਪਣਾ ਰਿਆੜ ਸਾਹਿਬ ਜੀ, ਉਹ ਮੌਸਮ ਦੀ ਗੱਲ ਆਪਾਂ ਪਹਿਲੇ ਕਰਦੇ ਪਏ ਸੀ ਤੇ ਮਹਿਕਮੇ ਵਾਲਿਆਂ ਨੇ ਖਬਰ ਵੀ ਘੱਲਤੀ ਆ।
ਹਾਂ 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 ਦੱਸੋ ਹਾਂ ਕੀ ਕਹਿੰਦਾ ਜੀ ਮਹਿਕਮਾ?
ਪਿਛਲੇ ਚੌਵੀ ਘੰਟਿਆਂ 'ਚ ਪਹਿਲੇ ਤਾਪਮਾਨ ਬਾਰੇ ਦੱਸ ਦਈਏ ਵੀ ਤਾਪਮਾਨ ਜਲੰਧਰ 'ਚ ਵੱਧ ਤੋਂ ਵੱਧ ਚੌਵੀ ਡਿਗਰੀ ਸੈਲਸੀਅਸ ਤੇ ਘੱਟ ਤੋਂ ਘੱਟ ਸੱਤ ਡਿਗਰੀ ਸੈਲਸੀਅਸ ਰਿਹਾ।
ਹਾਂ ਹੂੰ
ਗੁਰਦਾਸਪੁਰ 'ਚ ਅਠਾਰਾਂ ਤੇ ਸੱਤ ਡਿਗਰੀ ਸੈਲਸੀਅਸ, ਫਿਰੋਜ਼ਪੁਰ 'ਚ ਵੱਧ ਤੋਂ ਵੱਧ ਵੀਹ ਦਸ਼ਮਲਵ ਪੰਜ ਤੇ ਘੱਟ ਤੋਂ ਘੱਟ ਛੇ ਡਿਗਰੀ ਸੈਲਸੀਅਸ, ਪਟਿਆਲਾ 'ਚ ਵੱਧ ਤੋਂ ਵੱਧ ਤੇਈ ਤੇ ਘੱਟ ਤੋਂ ਘੱਟ ਅੱਠ ਦਸ਼ਮਲਵ ਚਾਰ, ਅੰਮ੍ਰਿਤਸਰ 'ਚ ਚੌਵੀ ਦਸ਼ਮਲਵ ਛੇ ਵੱਧ ਤੋਂ ਵੱਧ ਤੇ ਘੱਟ ਤੋਂ ਘੱਟ ਸੱਤ ਦਸ਼ਮਲਵ ਦੋ, ਤੇ ਬਠਿੰਡਾ 'ਚ ਵੱਧ ਤੋਂ ਵੱਧ ਤੇਈ ਦਸ਼ਮਲਵ ਦੋ ਤੇ ਘੱਟ ਤੋਂ ਘੱਟ ਪੰਜ ਦਸ਼ਮਲਵ ਦੋ ਡਿਗਰੀ ਸੈਲਸੀਅਸ ਤਾਪਮਾਨ ਰਿਹਾ।
ਹਾਂਜੀ ਹਾਂਜੀ। ਹੂੰ ਹੂੰ ਹੂੰ
ਤੇ ਜੇ ਮੌਸਮ ਦੀ ਗੱਲ ਕਰੀਏ ਤੇ ਆਂਹਦੇ ਆ ਵੀ ਆਉਣ ਵਾਲੇ ਚੌਵੀ ਘੰਟਿਆਂ 'ਚ, ਚੌਵੀ ਦੀ ਜਗ੍ਹਾ ਅੜਤਾਲੀ ਘੰਟੇ, ਯਾਨੀ ਕਿ ਦੋ ਦਿਨ 'ਚ ਸੂਬੇ ਦੇ ਕਈ ਥਾਵਾਂ ਤੇ ਬਾਰਿਸ਼ ਹੋਣ ਦੀ ਸੰਭਾਵਨਾ ਹੈ।
ਹੈਗੀ ਆ। ਹੂੰ ਹਾਂ।
ਦੇਖੋ ਜੀ, ਬਣੀ ਹੋਈ ਆ ਮਤਲਬ ਇਹ। ਤੇ ਇਹ ਤੇ ਸੀ ਜੀ ਮੌਸਮ ਦਾ ਹਾਲ।
ਹੂੰ ਹੂੰ
ਕਿਸਾਨ ਵੀਰੋ ਤੇ ਭੈਣੋ, ਤੁਸੀਂ ਜੇ ਸਾਨੂੰ ਕੋਈ ਸਾਡੇ ਪ੍ਰੋਗਰਾਮ ਦੇ ਸੰਬੰਧ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਸੁਝਾਅ ਦੇਣਾ ਚਾਹੁੰਦੇ ਹੋ, ਸਾਨੂੰ ਤੁਸੀਂ ਖਤ ਲਿਖ ਸਕਦੇ ਆ, ਸਾਨੂੰ ਤੁਸੀਂ ਈਮੇਲ ਵੀ ਕਰ ਸਕਦੇ ਆ। ਖਤ ਲਿਖਣ ਲਈ ਸਾਡਾ ਪਤਾ ਹੈ ਪ੍ਰੋਗਰਾਮ Merapindmerekhet, DD Punjabi, Doordarshan ਕੇਂਦਰ, ਭਗਵਾਨ ਮਹਾਵੀਰ ਮਾਰਗ, ਜਲੰਧਰ, ਪਿੰਨ ਕੋਡ ਇੱਕ ਚਾਰ ਚਾਰ ਸਿਫਰ ਸਿਫਰ ਇੱਕ, ਤੇ ਸਾਡਾ ਈਮੇਲ ਐਡਰੈਸ ਹੈ D D Punjabi Jalandhar at Gmail dot com. ਕਿਸਾਨ ਵੀਰੋ ਤੇ ਭੈਣੋ, ਹੱਸਦੇ ਰਹੋ, ਵਸਦੇ ਰਹੋ, ਕੰਮ ਕਰੋ, ਮਿਹਨਤ ਕਰੋ, ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ। ਵੇਖਦੇ ਰਹੋ ਤੇ ਸਬਸਕ੍ਰਾਈਬ ਕਰੋ ਸਾਡਾ ਚੈਨਲ DDPunjabi. ਤੇ ਹੁਣ ਸਾਨੂੰ ਇਜਾਜ਼ਤ ਦਿਓ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਤੇ
ਧੰਨਵਾਦ।
ਜੈ ਹਿੰਦ ਜੀ।
ਜੈ ਹਿੰਦ ਜੀ।
ਜੈ ਹਿੰਦ ਜੀ ਸਰ, ਸਤਿ ਸ਼੍ਰੀ ਅਕਾਲ।